Guru Angad Dev Veterinary and Animal Sciences University Ludhiana ਦੇ ਵਿੱਚ ਕਲਰਕ ਦੀਆਂ ਪੰਦਰਾਂ, ਸਟੈਨੋਟਾਇਪਿਸਟ ਦੀਆਂ ਬਾਰਾਂ, ਡਰਾਇਵਰ ਦੀਆਂ ਦਸ ਅਸਾਮੀਆਂ ਜਿਹੜੀਆਂ ਆਈਆਂ ਹੋਈਆਂ ਹਨ, ਪਰਮਾਨੈਂਟ ਪੋਸਟਾਂ ਨੇ ਜਿਹੜੀਆਂ, ਉਹਨਾਂ ਦੇ ਰਿਗਾਰਡਿੰਗ ਕੱਲ੍ਹ ਵੀਡੀਓ ਪੈ ਚੁੱਕੀ ਹੈ ਕਿ ਕੀ ਉਹਨਾਂ ਦੀ ਕੁਆਲੀਫਿਕੇਸ਼ਨ ਆ, ਫੀਸ ਕੀ ਹੈ, ਸਾਰਾ ਜਾਣਕਾਰੀ ਕੱਲ੍ਹ ਵਾਲੀ ਵੀਡੀਓ ਵਿੱਚ ਦਿੱਤੀ ਗਈ ਆ। ਉਸ ਵੀਡੀਓ ਨੂੰ ਤੁਸੀਂ ਆਪਣੀ ਇਸ ਵੀਡੀਓ ਦੇ ਜਿਹੜਾ ਲਿੰਕ ਉੱਪਰ ਦਿੱਤਾ ਗਿਆ ਹੈ, ਇੱਥੇ ਕਲਿੱਕ ਕਰਕੇ ਤੁਸੀਂ ਉਹ ਵੀਡੀਓ ਦੇਖ ਸਕਦੇ ਹੋ। ਕਮੈਂਟ ਬਾਕਸ ਵਿੱਚ ਵੀ ਉਸ ਵੀਡੀਓ ਦਾ ਮੈਂ ਲਿੰਕ ਦੇ ਦੇਵਾਂਗਾ। ਅਸਲ ਵਿੱਚ ਇਹ ਫਾਰਮ ਭਰ ਹੋਣੇ ਨੇ ਆਫਲਾਈਨ। ਇੱਕ ਐਸਪੀਰੈਂਟਸ ਨੇ ਮੈਨੂੰ ਕਿਹਾ ਸੀ ਇੱਕ ਐਸਪੀਰੈਂਟ ਨੇ ਮੈਨੂੰ ਕਿਹਾ ਸੀ ਕਿ ਤੁਸੀਂ ਇਹਨਾਂ ਦਾ ਇੱਕ ਵਾਰ ਸਾਨੂੰ ਡੰਮੀ ਜਾਂ ਡੈਮੋ ਫਾਰਮ ਭਰ ਕੇ ਦਿਖਾ ਦਿਓ ਤਾਂ ਕਿ ਸਾਡੇ ਤੋਂ ਕੋਈ ਗਲਤੀ ਨਾ ਹੋ ਜਾਵੇ। ਵੈਸੇ ਫਾਰਮ ਬਹੁਤ ਸੌਖਾ, ਕੋਈ ਔਖਾ ਹੈ ਨਹੀਂ। ਜੇਕਰ ਕੋਈ ਤੁਸੀਂ ਇਹ ਵੀਡੀਓ ਸਿਰਫ ਇਸ ਲਈ ਦੇਖ ਰਹੇ ਹੋ ਕਿ ਕਿਹੜਾ ਫਾਰਮ ਹੈ, ਤਾਂ ਉਹ ਤੁਹਾਡਾ ਤੁਹਾਨੂੰ ਦੱਸ ਦਿੱਤਾ ਕਿ ਇਸ ਯੂਨੀਵਰਸਿਟੀ ਦੇ ਉੱਪਰ ਜਾਓ, ਉੱਥੇ ਆਪਣਾ ਐਡਵਰਟਾਈਜ਼ਮੈਂਟ ਨੰਬਰ ਇੱਕ ਬਟਾ ਦੋ ਹਜ਼ਾਰ ਚੌਵੀ ਦੇਖੋ, ਉੱਥੇ ਸਾਰੀਆਂ ਵੈਕੈਂਸੀਜ਼ ਪਈਆਂ ਨੇ, ਨੀਚੇ ਉਹਦੇ ਫਾਰਮ ਪਿਆ, ਉੱਥੋਂ ਜਾ ਕੇ ਤੁਸੀਂ ਅਪਲਾਈ ਆਫਲਾਈਨ ਫਾਰਮ ਭਰ ਸਕਦੇ ਹੋ। ਸਾਰੀ ਡਿਟੇਲ ਉੱਥੇ ਦਿੱਤੀ ਗਈ ਹੈ। ਜਿਹੜੇ ਕੈਂਡੀਡੇਟ ਨੇ ਇਹ ਵੀਡੀਓ ਦੇਖ ਕੇ ਫਾਰਮ ਭਰਨਾ, ਉਹਨੂੰ ਲੱਗਦਾ ਕਿ ਹੈਲਪ ਦੀ ਜ਼ਰੂਰਤ ਹੈ, ਤਾਂ ਉਹ ਵੀਡੀਓ ਅੱਗੇ ਆਪਣੀ ਲਾਸਟ ਤੱਕ ਦੇਖ ਸਕਦੇ ਨੇ। ਪਹਿਲਾ ਇਹਦੇ ਛੇ ਪੰਨੇ ਨੇ ਟੋਟਲ ਜੀ ਫਾਰਮ ਦੇ। ਪਹਿਲੇ ਜਿਹੜਾ ਪੰਨਾ ਹੈ, ਇਸ ਦੇ ਵਿੱਚ ਪਹਿਲੇ ਨਾਮ ਤੇ ਉਮੀਦਵਾਰ ਦਾ ਨਾਮ ਹੈ। ਇੱਕ ਇਹ ਗੱਲ ਧਿਆਨ ਰੱਖਿਓ, ਜਿਹੜਾ ਸਾਰਾ ਫਾਰਮ ਹੈ ਇਹ ਦਿੱਤਾ ਗਿਆ ਜੀ ਪੰਜਾਬੀ ਦੇ ਵਿੱਚ। ਜਦੋਂ ਪੰਜਾਬੀ ਵਿੱਚ ਫਾਰਮ ਦਿੱਤਾ ਗਿਆ ਤਾਂ ਆਪਾਂ ਨੂੰ ਵੀ ਇਹ ਬਣਦਾ ਕਿ ਆਪਾਂ ਵੀ ਉਹ ਫਾਰਮ ਪੰਜਾਬੀ ਵਿੱਚ ਹੀ ਭਰੀਏ। ਨਾਮ ਜਿਹੜੇ ਰਹਿਣਗੇ, ਪਿੰਡ ਦਾ ਨਾਮ ਰਹੇਗਾ, ਵਿਅਕਤੀ ਦਾ ਨਾਮ ਰਹੇਗਾ, ਉਹ ਸਾਰੇ ਮੈਂ ਕਾਲਪਨਿਕ ਨਾਮ ਵਰਤਾਂਗਾ। ਜੇ ਕਿਸੇ ਦਾ ਨਾਮ ਹੋਇਆ ਤਾਂ ਇਹਨਾਂ ਕੋਈ ਆਪਣੇ ਨਾਲ ਕਿਸੇ ਨਾਲ ਕੋਈ ਸੰਬੰਧ ਨਾ ਰੱਖਿਓ। ਹਾਂਜੀ, ਪਹਿਲੇ ਨਾਮ ਤੇ ਉਮੀਦਵਾਰ ਦਾ ਨਾਮ ਆ। ਮੰਨ ਲਓ ਆਪਣਾ ਉਮੀਦਵਾਰ ਹੈ ਜੀ ਸੁਰਿੰਦਰ ਸਿੰਘ। ਮੈਂ ਤੁਹਾਨੂੰ ਇੱਥੇ ਟਾਈਪ ਕਰਕੇ ਦਿਖਾਵਾਂਗਾ, ਤੁਸੀਂ ਇਹ ਹੱਥ ਨਾਲ ਭਰਨਾ ਹੈ। ਅਸਾਮੀ ਦਾ ਨਾਮ ਕਿਹੜਾ ਹੈ? ਜੇਕਰ ਤੁਹਾਡੀ ਕਲਰਕ ਦੀ ਅਸਾਮੀ ਹੈ ਜਾਂ ਜੇ ਤੁਹਾਡੀ ਹੈ ਸਟੈਨੋਟਾਇਪਿਸਟ ਦੀ, ਇਹਨਾਂ ਵਿੱਚੋਂ ਜਾਂ ਤੁਹਾਡੀ ਡਰਾਇਵਰ ਦੀ ਹੈ, ਜਿਹੜੀ ਵੀ ਤੁਹਾਡੀ ਅਸਾਮੀ ਆ, ਉੱਥੇ ਉਹ ਇੱਕ ਅਸਾਮੀ ਦਾ ਨਾਮ ਤੁਸੀਂ ਭਰ ਦਿਓ। ਅੱਗੇ ਹੈ ਜੀ ਅਸਾਮੀ ਦੇ ਕ੍ਰਮ ਸੰਖਿਆ, ਇਹ ਹੈ ਜੀ ਆਪਣਾ ਜ਼ੀਰੋ ਇੱਕ ਓਬਲੀਕ ਦੋ ਹਜ਼ਾਰ ਚੌਵੀ। ਇਹ ਤੁਸੀਂ ਇੱਥੇ ਇੱਕ ਬਟਾ ਦੋ ਹਜ਼ਾਰ ਚੌਵੀ ਭਰਨਾ। ਕੁਝ ਨਹੀਂ ਹੈ ਇਹਦੇ ਵਿੱਚ, ਪਹਿਲੀ ਪਹਿਲੇ ਪੰਨੇ ਤਾਂ ਸਿਰਫ ਇੰਨਾ ਕੁ ਹੀ ਆਪਣਾ ਡੇਟਾ ਪੁੱਛਿਆ ਗਿਆ। ਇੱਕ ਤੋਂ ਪੰਜ ਪੰਨੇ ਤੱਕ ਜਿਹੜੇ ਹੈਗੇ ਨੇ ਜੀ, ਉਹ ਹਨ ਇਸ ਫਾਰਮ ਦੇ ਪੰਨੇ, ਜਿਵੇਂ ਕਿ ਆਪਾਂ ਦੇਖ ਸਕਦੇ ਹਾਂ। ਛੇ ਨੰਬਰ ਤੇ ਲਾਉਣੀ ਹੈ ਜੀ ਤੁਸੀਂ ਆਧਾਰ ਕਾਰਡ ਦੀ ਕਾਪੀ। ਇਸ ਤੋਂ ਅੱਗੇ ਲੜੀ ਨੰਬਰ ਤਿੰਨ ਵਿੱਚ ਜਿਹੜੇ ਤੁਸੀਂ ਡਾਕੂਮੈਂਟ ਲਗਾਓਗੇ, ਇਹਨੂੰ ਕੋਸ਼ਿਸ਼ ਕਰਿਓ ਕਿ ਘਟਦੇ ਕ੍ਰਮ ਤੋਂ ਵੱਧਦੇ ਕ੍ਰਮ ਵੱਲ ਲੈ ਕੇ ਜਾਇਓ। ਮੰਨ ਲਓ ਪਹਿਲਾਂ ਤੁਸੀਂ ਦਸਵੀਂ ਦਾ ਸਰਟੀਫਿਕੇਟ ਲਗਾਤਾ, ਫਿਰ ਪਲੱਸ ਟੂ ਦਾ ਲਗਾਤਾ, ਫਿਰ ਤੁਸੀਂ ਲਗਾਤਾ ਬੀਏ ਦਾ, ਫਿਰ ਤੁਸੀਂ ਲਗਾਤਾ ਆਪਣਾ ਕੰਪਿਊਟਰ ਦਾ, ਫਿਰ ਜੇਕਰ ਤੁਹਾਡੀ ਕੋਈ ਕੈਟਾਗਰੀ ਹੈ ਉਹ ਕੈਟਾਗਰੀ ਦਾ ਲਗਾ ਦਿਓ। ਇਸੇ ਪ੍ਰਕਾਰ ਨਾਲ ਇੱਥੇ ਤੁਸੀਂ ਆਪਣਾ ਪੰਜ ਨੰਬਰ ਲਿਖ ਲਿਓ, ਪੰਜ ਨੰਬਰ ਤੁਹਾਡਾ ਕਿਹੜਾ ਲੱਗਿਆ ਹੋਇਆ, ਠੀਕ ਹੈ ਜੀ। ਇੱਕ ਹੋਰ ਧਿਆਨ ਵਿੱਚ ਰੱਖੋ, ਫਾਰਮ ਦੇ ਨਾਲ ਸਾਰਿਆਂ ਦੇ ਉੱਪਰ ਪੰਨੇ ਨੰਬਰ ਜ਼ਰੂਰ ਲਿਖ ਦਿਓ। ਜਿਹੜੇ ਤੁਹਾਡੇ ਡਾਕੂਮੈਂਟ ਹੋਣਗੇ ਉਹਨਾਂ ਉੱਪਰ ਪੰਨਾ ਨੰਬਰ ਜ਼ਰੂਰ ਲਿਖ ਦਿਓ ਤਾਂ ਕਿ ਮਿਸ ਹੋਣ ਦੀ ਸੰਭਾਵਨਾ ਆਪਣੀ ਘੱਟ ਜਾਵੇ। ਸੋ ਪਹਿਲੇ ਪੰਨੇ ਦਾ ਜਿਹੜਾ ਮੈਨੂੰ ਲੱਗਦਾ ਇਹ ਸਾਰਾ ਕਲੀਅਰ ਹੈ। ਇੱਥੇ ਤੁਹਾਡੇ ਹੋਣਗੇ ਸਿਗਨੇਚਰ ਆਪਣੇ ਨੇ ਸੁਰਿੰਦਰ ਸਿੰਘ, ਪੰਜਾਬੀ ਵਿੱਚ ਕਰਦੇ ਚਲੋ ਖੈਰ, ਪਰ ਜੇ ਅੰਗਰੇਜ਼ੀ ਵਿੱਚ ਕਰਦੇ ਹੋ ਤਾਂ ਅੰਗਰੇਜ਼ੀ ਵਿੱਚ ਵੀ ਤੁਸੀਂ ਕਰ ਸਕਦੇ ਹੋ। ਸੋ ਇੱਥੇ ਆਏਗਾ ਆਪਣਾ ਸਿਗਨੇਚਰ ਤੁਹਾਡੇ, ਜਿਹੜਾ ਵੀ ਕੈਂਡੀਡੇਟ ਅਪਲਾਈ ਕਰ ਰਿਹਾ। ਦੂਜੇ ਨੰਬਰ ਪੰਨੇ ਤੇ ਉਮੀਦਵਾਰ ਆਪਣੀ ਤਸਦੀਕਸ਼ੁਦਾ ਸ਼ੁਦਾ ਪਾਸਪੋਰਟ ਸਾਈਜ਼ ਫੋਟੋ ਲਗਾਵੇਗਾ ਜੀ। ਆਪਣੇ ਹੱਥ ਨਾਲ ਤੁਸੀਂ ਤਸਦੀਕ ਕਰ ਸਕਦੇ ਹੋ, ਇੱਥੇ ਨਹੀਂ ਲਿਖਿਆ ਕਿ ਆਪਾਂ ਗਜ਼ਟਡ ਅਫਸਰ ਤੋਂ ਲਗਵਾਉਣੀ ਆ।
ਜੇਕਰ ਕੋਈ ਪਹਿਲਾਂ ਆਲਰੇਡੀ ਲੱਗਿਆ ਹੋਇਆ ਤਾਂ ਉਹ ਆਪਣਾ ਪ੍ਰੋਪਰ ਚੈਨਲ ਦੇ ਥਰੂ ਇਸ ਮਤਲਬ ਅਸਾਮੀ ਦੀ ਅਪਲਾਈ ਕਰੇ, ਭਾਵ ਆਪਣੇ ਦਫ਼ਤਰ ਤੋਂ ਲਿਖਵਾ ਕੇ ਨਾਲ ਭੇਜੇ। ਦੋ ਪਾਸਪੋਰਟ ਸਾਈਜ਼ ਤਾਜ਼ਾ ਫੋਟੋਆਂ ਜਿਹੜੀਆਂ ਛੇ ਮਹੀਨੇ ਪੁਰਾਣੀਆਂ ਨਾ ਹੋਣ, ਉਹ ਫਾਰਮ ਨਾਲ ਲਗਾਈਆਂ ਜਾਣ। ਇੱਕ ਫੋਟੋ ਇੱਥੇ ਲੱਗ ਜੂਗੀ, ਦੋ ਫੋਟੋਆਂ ਤੁਸੀਂ ਹੋਰ ਇਸ ਨਾਲ ਅਟੈਚ ਕਰਨੀਆਂ ਨੇ। ਟੋਟਲ ਤੁਹਾਡੀਆਂ ਫਾਰਮ ਦੇ ਵਿੱਚ ਤਿੰਨ ਫੋਟੋਆਂ ਲੱਗਣਗੀਆਂ ਜੀ, ਇੱਕ ਇੱਥੇ ਹੋਊਗੀ, ਦੋ ਤੁਸੀਂ ਨਾਲ ਅਟੈਚ ਕਰਨੀਆਂ ਨੇ। ਅੱਗੇ ਜੇਕਰ ਕਿਤੇ ਹੋਰ ਮੰਗੀ ਉਹ ਆਪਾਂ ਦੇਖ ਲਾਂਗੇ ਕੁੱਲ ਫੋਟੋਆਂ ਕਿੰਨੀਆਂ ਲੱਗਣਗੀਆਂ। ਹਾਲ ਦੀ ਘੜੀ ਤੁਹਾਡੇ ਕੋਲ ਤਿੰਨ ਫੋਟੋਆਂ ਤੁਸੀਂ ਇੱਥੇ ਲਗਾਉਣੀਆਂ ਨੇ। ਅਸਾਮੀ ਦਾ ਨਾਮ ਕੀ ਹੈ ਜੀ? ਜਿਵੇਂ ਮੈਂ ਪਹਿਲਾਂ ਗੱਲ ਕੀਤੀ ਆ, ਮੈਂ ਤੁਹਾਨੂੰ ਤੁਸੀਂ ਜਿਹੜੀ ਤੁਹਾਡੀ ਅਸਾਮੀ ਭਰ ਰਹੇ ਹੋ, ਜੇਕਰ ਤੁਸੀਂ ਸਟੈਨੋਟਾਇਪਿਸਟ ਦੀ ਭਰ ਰਹੇ ਹੋ ਜਾਂ ਡਰਾਇਵਰ ਦੀ ਭਰ ਰਹੇ ਹੋ, ਮੈਂ ਇਹ ਡੰਮੀ ਹੈ ਜਿਹੜਾ ਡੈਮੋ ਹੈ, ਇਹ ਕਲਰਕ ਨੂੰ ਲੈ ਕੇ ਤੁਹਾਨੂੰ ਸ਼ੋਅ ਕਰਾਂਗਾ। ਤੁਸੀਂ ਉੱਥੇ ਆਪਣਾ ਅਸਾਮੀ ਦਾ ਨਾਮ ਚੇਂਜ ਕਰੀ ਜਾਇਓ। ਮਤਲਬ ਜਿਵੇਂ ਹੁਣ ਇਹਦੇ ਵਿੱਚ ਮੈਂ ਕਿਹਾ ਕਿ ਤੁਹਾਨੂੰ ਕਲਰਕ, ਅਸਾਮੀ ਦਾ ਨਾਮ ਕੀ ਹੈ ਜੀ? ਕਲਰਕ। ਵਿਗਿਆਪਨ ਨੰਬਰ ਜ਼ੀਰੋ ਇੱਕ ਬਟਾ ਦੋ ਹਜ਼ਾਰ ਚੌਵੀ। ਤੀਜਾ ਖਾਨਾ ਹੈ ਜਿਹੜਾ, ਹਾਂਜੀ, ਦੋ ਨੰਬਰ ਪੁਆਇੰਟ ਹੈ ਜਿਹੜਾ, ਇੱਥੇ ਲਿਖਣਾ ਜੀ ਆਪਾਂ ਕੈਂਡੀਡੇਟ ਦਾ ਨਾਮ ਪੰਜਾਬੀ ਵਿੱਚ। ਆਪਾਂ ਮੰਨਿਆ ਸੀ ਕੈਂਡੀਡੇਟ ਦਾ ਨਾਮ ਸੁਰਿੰਦਰ ਸਿੰਘ। ਹਾਂਜੀ, ਆਪਾਂ ਨਾਮ ਮੰਨਿਆ ਸੀ ਜੀ ਸੁਰਿੰਦਰ ਸਿੰਘ। ਦੂਜੇ ਥਾਂ ਤੇ ਆਪਾਂ ਲਿਖਣਾ ਅੰਗਰੇਜ਼ੀ ਵਿੱਚ, ਉਹੀ ਨਾਮ ਇੰਗਲਿਸ਼ ਵਿੱਚ ਲਿਖਣਾ। ਕੋਸ਼ਿਸ਼ ਕਰਿਓ, ਕੋਸ਼ਿਸ਼ ਕਿਉਂ ਤੁਸੀਂ ਆਪਣਾ ਇਹ ਕੈਪੀਟਲ ਲੈਟਰ ਵਿੱਚ ਹੀ ਲਿਖਿਓ, ਕਿਉਂਕਿ ਦੂਜੇ ਨੂੰ ਪੜ੍ਹਨ ਵਿੱਚ ਆਸਾਨੀ ਹੁੰਦੀ ਹੈ। ਮੌਜੂਦਾ ਪਤਾ ਕਿਹੜਾ ਤੁਹਾਡਾ? ਇੱਥੇ ਦੋ ਪਤੇ ਪੁੱਛੇ ਗਏ ਨੇ ਜੀ, ਧਿਆਨ ਨਾਲ ਦੇਖੋ ਜੀ। ਤਿੰਨ ਨੰਬਰ ਵਿੱਚ ਪੁੱਛਿਆ ਗਿਆ ਮੌਜੂਦਾ ਪਤਾ, ਚਾਰ ਨੰਬਰ ਤੇ ਪੁੱਛਿਆ ਗਿਆ ਤੁਹਾਡਾ ਸਥਾਈ ਪਤਾ। ਜੇਕਰ ਤੁਸੀਂ ਲੰਮੇ ਸਮੇਂ ਤੋਂ ਕਿਤੇ ਬਾਹਰ ਰਹਿ ਰਹੇ ਹੋ ਅਤੇ ਤੁਹਾਨੂੰ ਲੱਗਦਾ ਕਿ ਅਜੇ ਆਉਣ ਵਾਲੇ ਲੰਮੇ ਸਮੇਂ ਤੱਕ ਤੁਸੀਂ ਆਪਣੇ ਪਿੰਡ ਵਾਪਸ ਨਹੀਂ ਜਾਣਾ, ਜਿਹੜੀ ਤੁਹਾਡੀ ਪਰਮਾਨੈਂਟ ਰਿਹਾਇਸ਼ ਹੈ, ਤਾਂ ਤੁਸੀਂ ਮੌਜੂਦਾ ਪਤੇ ਵਿੱਚ ਉਹ ਪਤਾ ਭਰ ਸਕਦੇ ਹੋ। ਪਰ ਕਿਉਂਕਿ ਕਈ ਵਾਰ ਇਹ ਰਿਕਰੂਟਮੈਂਟ ਦਾ ਟਾਈਮ ਬਹੁਤ ਲੰਬਾ ਚਲੇ ਜਾਂਦਾ, ਤਿੰਨ ਤਿੰਨ ਚਾਰ ਚਾਰ ਸਾਲ ਵੀ ਲੱਗ ਜਾਂਦੇ ਨੇ, ਇਸ ਕਰਕੇ ਮੇਰੀ ਸਲਾਹ ਤਾਂ ਇਹੀ ਹੈ ਕਿ ਤੁਸੀਂ ਦੋਨਾਂ ਸਥਾਨ ਤੇ ਆਪਣਾ ਸਥਾਈ ਪਤਾ ਹੀ ਭਰਿਓ। ਕਿਉਂਕਿ ਜੇ ਮੰਨ ਲਓ ਦੋ ਸਾਲ ਦਾ ਸਮਾਂ ਲੱਗ ਗਿਆ, ਦੋ ਸਾਲ ਬਾਅਦ ਤੁਹਾਡੀ ਕਿਤੇ ਜਿੱਥੇ ਤੁਸੀਂ ਰਹਿ ਰਹਿ ਰਹੇ ਹੋ ਉੱਥੋਂ ਤੁਸੀਂ ਕਿਤੇ ਹੋਰ ਪਾਸੇ ਸ਼ਿਫਟ ਕਰ ਜਾਂਦੇ ਹੋ, ਤਾਂ ਤੁਹਾਡੇ ਚਿੱਠੀ ਪੱਤਰ ਹੋ ਸਕਦਾ ਹੈ ਜਿਹੜਾ ਮੌਜੂਦਾ ਪਤੇ ਜਿਹੜਾ ਪੁੱਛਿਆ ਗਿਆ ਇਹਨਾਂ ਨੇ ਉੱਥੇ ਭੇਜ ਦੇਣ। ਇਸ ਕਰਕੇ ਤੁਸੀਂ ਆਪਣਾ ਸਥਾਈ ਪਤਾ, ਭਾਵ ਜਿਹੜਾ ਤੁਹਾਡਾ ਜਿੱਥੇ ਤੁਸੀਂ ਪਰਮਾਨੈਂਟ ਰਹਿ ਰਹੇ ਹੋ, ਜਿਹੜਾ ਤੁਹਾਡਾ ਪਿੰਡ ਹੈ ਅਸਲ ਵਿੱਚ, ਉਹ ਐਡਰੈਸ ਹੀ ਭਰਿਓ। ਮੇਰੀ ਸਲਾਹ ਤਾਂ ਇਹ ਹੈ। ਜੇਕਰ ਤੁਸੀਂ ਹਾਂਜੀ ਕਿਤੇ ਅਲੱਗ ਰਹਿ ਰਹੇ ਹੋ ਤਾਂ ਤੁਸੀਂ ਇੱਥੇ ਭਰ ਸਕਦੇ ਹੋ ਆਪਣਾ ਪਿੰਡ, ਪਿੰਡ ਅਤੇ ਜੇ ਤੁਹਾਡਾ ਅਤੇ ਡਾਕਘਰ, ਮੰਨ ਲਓ ਤੁਹਾਡਾ ਪਿੰਡ ਤੇ ਡਾਕਘਰ ਸੇਮ ਹੈ ਤਾਂ ਤੁਸੀਂ ਪਿੰਡ ਤੇ ਡਾਕਘਰ ਲਿਖ ਦਿਓ, ਜੇਕਰ ਤੁਹਾਡਾ ਅਲੱਗ-ਅਲੱਗ ਹੈ ਤਾਂ ਤੁਸੀਂ ਅਲੱਗ-ਅਲੱਗ ਲਿਖ ਦੇਵੋਗੇ। ਮੰਨ ਲਓ ਪਿੰਡ ਹੈ ਜੀ ਉੱਚਾ ਪਿੰਡ, ਤਹਿਸੀਲ ਹੈ ਜੀ ਉਹਨਾਂ ਦੀ ਬਸੀ ਪਠਾਣਾ ਅਤੇ ਜ਼ਿਲ੍ਹਾ ਹੈ ਫਤਿਹਗੜ੍ਹ ਸਾਹਿਬ।
ਪਿੰਨ ਕੋਡ ਹੈ ਮੰਨ ਲਓ ਇਹ ਵਾਲਾ। ਇਸ ਤੋਂ ਅੱਗੇ ਲਿਖਣਾ ਤੁਸੀਂ ਆਪਣਾ ਮੋਬਾਈਲ ਨੰਬਰ। ਮੋਬਾਈਲ ਨੰਬਰ ਜ਼ਰੂਰ ਦੇ ਦਿਓ, ਵੈਸੇ ਅੱਗੇ ਵੀ ਸ਼ਾਇਦ ਹੋ ਸਕਦਾ ਪੁੱਛਿਆ ਗਿਆ ਹੋਵੇ, ਕਿਉਂਕਿ ਕਈ ਵਾਰ ਕਾਲ ਕਰਦੇ ਨੇ ਤਾਂ ਤੁਹਾਨੂੰ ਆਸਾਨੀ ਰਹੇਗੀ ਉਹਨਾਂ ਨੂੰ ਵੀ ਕੰਟੈਕਟ ਕਰਨ ਦੇ ਲਈ। ਇੱਥੇ ਫਿਰ ਉਹੀ ਹੈਗੀ ਬੀਪੀਓ, ਕੈਪੀਟਲ ਲੈਟਰ ਵਿੱਚ ਬੀਪੀਓ, ਉੱਚਾ ਪਿੰਡ, ਤਹਿਸੀਲ ਬਸੀ ਪਠਾਣਾ, ਡਿਸਟ੍ਰਿਕਟ ਫਤਿਹਗੜ੍ਹ ਸਾਹਿਬ, ਪਿੰਨ ਹੈ ਜੀ ਆਪਣਾ। ਅੱਗੇ ਆ ਜਾਏਗਾ ਆਪਣਾ ਮੋਬਾਈਲ ਨੰਬਰ ਜਿਹੜਾ ਵੀ ਤੁਹਾਡਾ ਹੋਵੇਗਾ। ਜੇਕਰ ਦੋਨੇ ਪਤੇ ਸੇਮ ਹਨ, ਇਹ ਵੀ ਤੁਹਾਡਾ ਸਥਾਈ ਪਤਾ ਵੀ ਉਹੀ ਹੈ ਤੇ ਮੌਜੂਦਾ ਪਤਾ ਵੀ ਉਹੀ ਹੈ, ਤਾਂ ਇੱਥੇ ਤੁਸੀਂ ਲਿਖ ਸਕਦੇ ਹੋ ਕਿ ਪੰਜਾਬੀ ਵਿੱਚ ਕਰਕੇ ਉਹੀ ਲਿਖ ਸਕਦੇ ਹੋ, ਉਹੀ ਕਿ ਉੱਪਰ ਵਾਲੀ ਸਾਡਾ ਸੇਮ ਹੈ, ਤੇ ਇੱਥੇ ਤੁਸੀਂ ਸੇਮ ਲਿਖ ਸਕਦੇ ਹੋ। ਜੇ ਨਹੀਂ ਵੀ ਲਿਖਣਾ ਤਾਂ ਇਸਨੂੰ ਖਾਲੀ ਵੀ ਛੱਡ ਸਕਦੇ ਹੋ। ਇੱਥੋਂ ਤੱਕ ਆਪਣਾ ਫਾਰਮ ਹੋ ਗਿਆ ਜੀ ਕੰਪਲੀਟ। ਅੱਗੇ ਦੇਖਦੇ ਹਾਂ ਜੀ ਅੱਗੇ ਕੀ ਪੁੱਛਿਆ ਗਿਆ ਹੈ। ਪੰਜ ਨੰਬਰ ਪੁਆਇੰਟ ਵਿੱਚ ਪੁੱਛਿਆ ਗਿਆ ਜੀ, ਇਹ ਜ਼ਰੂਰੀ ਹੈ ਜੀ, ਦੇਖੋ ਲਿਖਿਆ ਵੀ ਨਾਲ ਇਹਨਾਂ ਨੇ, ਮੋਬਾਈਲ ਨੰਬਰ ਜਿਹੜਾ ਵੀ ਤੁਹਾਡਾ ਹੈਗਾ, ਜਿਹੜਾ ਵੀ ਤੁਹਾਡਾ ਮੋਬਾਈਲ ਨੰਬਰ ਆ, ਆਧਾਰ ਕਾਰਡ ਜਿਹੜਾ ਤੁਸੀਂ ਨਾਲ ਨੱਥੀ ਕਰੋਗੇ ਇਹ ਵੀ ਜ਼ਰੂਰੀ ਹੈ ਜੀ। ਇਹ ਸੋਲਾਂ ਅੰਕ ਦਾ ਜਿਹੜਾ ਤੁਹਾਡਾ ਹੋਵੇਗਾ, ਸ਼ਾਇਦ ਸੋਲਾਂ ਦਾ ਹੁੰਦਾ ਜਾਂ ਬਾਰਾਂ, ਚਲੋ ਜਿਹੜਾ ਵੀ ਹੁੰਦਾ ਤੁਹਾਡਾ ਆਧਾਰ ਕਾਰਡ ਵੀ ਇੱਥੇ ਲਿਖਣਾ ਜ਼ਰੂਰੀ ਹੈ। ਈਮੇਲ ਐਡਰੈਸ ਤੁਸੀਂ ਲਿਖਣਾ ਜੀ ਅੰਗਰੇਜ਼ੀ ਦੇ ਸਾਫ਼ ਅੱਖਰਾਂ ਦੇ ਵਿੱਚ, ਲਿਖਿਓ ਜੀ ਇਹਨੂੰ ਵੀ ਕੈਪੀਟਲ ਲੈਟਰ ਵਿੱਚ। ਇਹ ਵੀ ਕਾਲਪਨਿਕ ਹੈ, ਆਪਣੇ ਨਾਮ ਦੇ ਚੈਨਲ ਤੇ ਜੇ ਨਹੀਂ ਬਣਿਆ ਹੋਇਆ। ਸੋ ਇਸ ਪ੍ਰਕਾਰ ਜਿਹੜਾ ਤੁਹਾਡਾ ਜੀਮੇਲ ਈਮੇਲ ਹੈ ਉਹ ਤੁਸੀਂ ਇੱਥੇ ਈਮੇਲ ਆਪਣੀ ਵੱਡੇ ਲੈਟਰਾਂ ਵਿੱਚ ਭਰ ਦਿਓ। ਪਿਤਾ ਦਾ ਨਾਮ ਕੀ ਹੈ ਜੀ, ਨਾਲ ਲਿਖਿਆ ਜੀ ਪਤੀ ਦਾ ਨਾਮ। ਜੇਕਰ ਕੋਈ ਵਿਆਹੁਤਾ ਲੜਕੀ ਹੈ, ਮੈਰਿਜ ਹੋਈ ਹੈ ਤਾਂ ਆਪਣੇ ਪਤੀ ਦਾ ਨਾਮ ਲਿਖੇਗੀ, ਜੇਕਰ ਲੜਕਾ ਹੈ ਤਾਂ ਉਹ ਆਪਣੇ ਪਿਤਾ ਦਾ ਨਾਮ ਲਿਖੇਗਾ, ਜੇਕਰ ਅਨਮੈਰਿਡ ਲੜਕੀ ਹੈ ਤਾਂ ਵੀ ਉਹ ਆਪਣੇ ਪਿਤਾ ਦਾ ਨਾਮ ਲਿਖੇਗਾ। ਇਹ ਮੰਨ ਲਓ ਜੀ ਆਪਾਂ ਮੰਨਿਆ ਜੀ ਕਰਮ ਸਿੰਘ, ਲਿਖਣਾ ਪੰਜਾਬੀ ਵਿੱਚ ਹੈ। ਇੱਥੇ ਇਸ ਨੂੰ ਖਾਲੀ ਵੀ ਛੱਡ ਸਕਦੇ ਹੋ ਜੇ ਤੁਹਾਡੇ ਉੱਪਰ ਲਾਗੂ ਇਹ ਨਹੀਂ ਹੁੰਦਾ। ਮਾਤਾ ਦਾ ਨਾਮ ਕੀ ਹੈ ਜੀ, ਜਿਹੜਾ ਵੀ ਹੋਵੇਗਾ ਕਰਮਜੀਤ ਕੌਰ, ਮੰਨ ਲਓ ਮਾਤਾ ਦਾ ਨਾਮ। ਉਮੀਦਵਾਰ ਦੀ ਕੌਮੀਅਤ ਕੀ ਹੈ ਜੀ, ਭਾਰਤੀ। ਵੈਸੇ ਤਾਂ ਜ਼ਿਆਦਾ ਮਤਲਬ ਸੌ ਪਰਸੈਂਟ ਆਪਣੇ ਇਹ ਫਾਰਮ ਨੂੰ ਭਾਰਤੀ ਅਪਲਾਈ ਕਰਨਗੇ। ਜੇਕਰ ਕੋਈ ਅਦਰ ਸਟੇਟ ਤੋਂ ਵੀ ਕਰ ਰਿਹਾ ਜਿਵੇਂ ਨੇਪਾਲ ਵਗੈਰਾ ਤੋਂ, ਆਪਣੀ ਨੇਪਾਲੀ ਜਾਂ ਜਿਹੜਾ ਵੀ ਉਹਦਾ ਸਟੇਟ ਹੈ, ਸੌਰੀ ਦੇਸ਼ ਹੈ, ਉਸਦਾ ਨਾਮ ਲਿਖ ਦੇਵੇਗਾ। ਔਰਤ ਜਾਂ ਮਰਦ ਵਿੱਚੋਂ ਤੁਸੀਂ ਜਿਹੜੇ ਲਿੰਗ ਨਾਲ ਸੰਬੰਧ ਰੱਖਦੇ ਹੋ, ਔਰਤ ਹੋ ਤਾਂ ਔਰਤ ਲਿਖ ਦਿਓ, ਜੇਕਰ ਮਰਦ ਹੋ ਤਾਂ ਮਰਦ ਲਿਖ ਦਿਓ। ਵਿਆਹੇ ਹੈ ਜਾਂ ਨਹੀਂ, ਜੇਕਰ ਹੈ ਵਿਆਹ ਹੋ ਗਿਆ ਤਾਂ ਹਾਂ ਲਿਖ ਦਿਓ, ਜੇ ਨਹੀਂ ਹੋਇਆ ਤਾਂ ਨਹੀਂ ਲਿਖ ਦਿਓ। ਜੇਕਰ ਵਿਆਹ ਹੋ ਚੁੱਕਿਆ ਤਾਂ ਹਾਂ, ਜਿੱਥੇ ਆਪਾਂ ਹਾਂ ਲਿਖਾਂਗੇ ਤਾਂ ਨੀਚੇ ਨੇ ਪੁੱਛਿਆ ਗਿਆ ਸਿਰਫ ਵਿਆਹੀ ਮਰਦਾਂ ਲਈ ਆਪਸ਼ਨ ਜੀ, ਪੁੱਛਿਆ ਗਿਆ ਕੀ ਤੁਹਾਡੀਆਂ ਇੱਕ ਤੋਂ ਵੱਧ ਜੀਵਤ ਪਤਨੀਆਂ ਹਨ, ਇੱਥੇ ਵੀ ਆਪਣਾ ਨਹੀਂ ਆ ਜਾਵੇਗਾ, ਜ਼ਿਆਦਾਤਰ ਮੈਨੂੰ ਲੱਗਦਾ ਸੌ ਪਰਸੈਂਟ ਇਹ ਵੀ ਨਹੀਂ ਵਾਲਾ ਵਾਲੇ ਹੀ ਆਪਾਂ ਹੋਵਾਂਗੇ। ਹਾਂਜੀ, ਹੁਣ ਦੇਖੀਏ ਜੀ ਆਪਾਂ ਅੱਗੇ ਅੱਠ ਨੰਬਰ ਪੁਆਇੰਟ ਆਪਣਾ ਜਨਮ ਮਿਤੀ, ਇਹਦੇ ਵਿੱਚ ਵੀ ਕੋਈ ਔਖਾ ਕੰਮ ਨਹੀਂ ਹੈ। ਦਸ ਦਸ ਪੰਜ ਦੋ ਹਜ਼ਾਰ ਦੋ ਹਜ਼ਾਰ। ਮੰਨ ਲਓ ਜਿਹੜੀ ਵੀ ਤੁਹਾਡੀ ਦਸਤਾਵੇਜ਼ ਉੱਪਰ ਲੱਗੀ ਹੋਈ ਜਨਮ ਮਿਤੀ, ਉਹ ਤੁਸੀਂ ਇੱਥੇ ਲਿਖ ਦੇਣੀ ਹੈ। ਜਨਮ ਸਥਾਨ ਕਿਹੜਾ ਜੀ ਤੁਹਾਡਾ? ਇਹ ਮੰਨ ਲਓ ਜਿਵੇਂ ਆਪਾਂ ਪਿੰਡ ਦਾ ਲਿਖਿਆ ਸੀ ਨਾਮ ਆਪਣਾ ਉੱਚਾ ਪਿੰਡ ਮੰਨਿਆ, ਜੇਕਰ ਤੁਹਾਡਾ ਉਸੇ ਪਿੰਡ ਦਾ ਜਨਮ ਹੋਇਆ ਹੋਇਆ, ਜੇ ਤੁਹਾਡੇ ਕੋਲ ਜਨਮ ਸਰਟੀਫਿਕੇਟ ਬਣਿਆ ਹੋਇਆ, ਉਹਦੇ ਉੱਪਰ ਦੇਖਿਓ ਜੀ ਤੁਹਾਡਾ ਜਨਮ ਸਥਾਨ ਕਿਹੜਾ ਲਿਖਿਆ ਹੋਇਆ। ਠੀਕ ਹੈ ਜੀ। ਹੁਣ ਮੰਨ ਲਓ ਇਹ ਉੱਚਾ ਪਿੰਡ ਸੀ ਆਪਣਾ, ਤੇ ਆਪਾਂ ਇੱਥੇ ਵੀ ਉੱਚਾ ਪਿੰਡ ਲਿਖ ਦਿੰਦੇ ਹਾਂ। ਕੀ ਤੁਸੀਂ ਅਨੁਸੂਚਿਤ ਜਾਤੀ ਜਾਂ ਕਬੀਲੇ ਜਾਂ ਪਛੜੀ ਜਾਤੀ ਨਾਲ ਸੰਬੰਧਿਤ ਹੋ? ਜੇਕਰ ਹੋ ਤਾਂ ਇਸ ਯੋਗ ਇਸ ਸੰਬੰਧੀ ਯੋਗ ਅਧਿਕਾਰੀ ਵੱਲੋਂ ਜਾਰੀ ਸਰਟੀਫਿਕੇਟ। ਜੇਕਰ ਹੈਗੇ ਹੋ ਤਾਂ ਇੱਥੇ ਹਾਂ ਲਿਖ ਦੇਣਾ, ਹਾਂ ਲਿਖ ਕੇ ਬਰੈਕਟ ਵਿੱਚ ਪਾ ਦਿਓ ਜੀ ਕਿਹੜੀ ਵੀ ਤੁਹਾਡੀ ਜਾਤੀ ਹੈ। ਅਨੁਸੂਚਿਤ ਮੰਨ ਲੈਂਦੇ ਆਪਾਂ, ਅਨੁਸੂਚਿਤ ਜਾਤੀ ਹੈ, ਅਤੇ ਨਾਲ ਲਿਖ ਸਕਦੇ ਹੋ ਤੁਸੀਂ ਜਿਹੜੀ ਵੀ ਰਵਿਦਾਸੀਆ ਜਾਂ ਜੇਕਰ ਹੋਰ ਕੋਈ ਹੈ। ਜੇਕਰ ਨਹੀਂ ਹੈ ਤਾਂ ਤੁਸੀਂ ਜਨਰਲ ਲਿਖ ਕੇ ਜੇਕਰ ਉਸ ਵਿੱਚ ਵੀ ਜੱਟ ਸਿੱਖ ਜਾਂ ਜਿਹੜੀ ਵੀ ਤੁਹਾਡੀ ਬਣਦੀ ਹੈ ਉਹ ਤੁਸੀਂ ਇਸ ਵਿੱਚ ਲਿਖ ਸਕਦੇ ਹੋ। ਨਾਲ ਜੇਕਰ ਨੀਚੇ ਸਰਟੀਫਿਕੇਟ ਜਿਹੜਾ ਲੱਗੇਗਾ ਉਹ ਆਪਾਂ ਨਾਲ ਇਹਦੇ ਲਗਾਉਣਾ ਹੋਵੇਗਾ। ਕੀ ਤੁਸੀਂ ਸਰੀਰਕ ਰੂਪ ਵਿੱਚ ਅੰਗਹੀਣ ਹੋ? ਇਹ ਵੀ ਆ ਜਾਏਗਾ ਹਾਂ ਜਾਂ ਨਾ। ਜੇਕਰ ਨਹੀਂ ਹੈਗਾ ਤਾਂ ਨਾ ਆ ਜਾਏਗਾ, ਜੇਕਰ ਹੈਗੇ ਹੋ ਤਾਂ ਹਾਂ ਆ ਜਾਏਗਾ। ਤੇ ਜੇਕਰ ਤੁਸੀਂ ਅੰਗਹੀਣ ਕੈਟਾਗਰੀ ਨਾਲ ਸੰਬੰਧ ਰੱਖਦੇ ਹੋ ਤਾਂ ਤੁਸੀਂ ਇਹਦੇ ਨਾਲ ਜਿਹੜਾ ਜ਼ਿਲ੍ਹੇ ਦਾ ਸਿਵਲ ਸਰਜਨ ਹੋਵੇਗਾ ਉਸ ਵੱਲੋਂ ਜਿਹੜਾ ਜਾਰੀ ਸਰਟੀਫਿਕੇਟ ਹੋਵੇਗਾ ਉਹ ਤੁਹਾਨੂੰ ਨਾਲ ਇਹਦੇ ਲਗਾਉਣਾ ਪਵੇਗਾ। ਕੀ ਤੁਸੀਂ ਸਾਬਕਾ ਫੌਜੀ ਹੋ? ਇੱਥੇ ਵੀ ਤੁਹਾਡਾ ਹਾਂ ਜਾਂ ਨਾ ਆ ਜਾਏਗਾ, ਹੈ ਨਾ। ਜਿਹੜਾ ਵੀ ਤੁਹਾਡਾ ਦੋਨਾਂ ਵਿੱਚੋਂ ਲੱਗਦਾ ਹੋਇਆ ਉਹ ਤੁਸੀਂ ਇਹਦੇ ਵਿੱਚ ਹਾਂ ਜਾਂ ਨਾ ਲਗਾ ਸਕਦੇ ਹੋ। ਅੱਗੇ ਆ ਜਾਈਏ ਜੀ, ਗਿਆਰਾਂ ਨੰਬਰ ਤੇ ਹੈ ਜੀ ਆਪਣੀ ਫੀਸ ਦੀ ਡਿਟੇਲ। ਨਿਰਧਾਰਤ ਅਰਜ਼ੀ ਫੀਸ ਦੇ ਬੈਂਕ ਡਰਾਫਟ ਦਾ ਵੇਰਵਾ। ਦੇਖੋ ਜੀ, ਆਪਣੀ ਜਿਹੜੀ ਰਕਮ ਹੋਊਗੀ ਉਹ ਆਪਾਂ ਦੱਸਿਆ ਸੀ ਗਿਆਰਾਂ ਸੌ ਅੱਸੀ ਰੁਪਏ ਹੋਣਗੇ ਜੀ, ਇੱਥੇ ਗਿਆਰਾਂ ਸੌ ਅੱਸੀ ਲਿਖਾਂਗੇ। ਡਰਾਫਟ ਨੰਬਰ ਦੇਖੋ, ਮੰਨ ਲਓ ਇਹ ਤੁਹਾਡਾ ਇੱਕ ਡਰਾਫਟ ਬਣ ਕੇ ਚੈੱਕ ਵਰਗਾ ਡਰਾਫਟ ਹੋਵੇਗਾ, ਜੇ ਕਿਸੇ ਨੇ ਨਹੀਂ ਦੇਖਿਆ ਹੋਇਆ ਤਾਂ ਇਸ ਦੇ ਨੀਚੇ ਬਿਲਕੁਲ ਇੱਥੇ ਲਿਖੇ ਹੁੰਦੇ ਨੇ ਕੁਝ ਅੰਕ ਬਿਲਕੁਲ ਐਂਡ ਤੇ। ਮੇਰੇ ਕੋਲ ਹੁਣ ਹਾਲ ਦੀ ਘੜੀ ਕੋਈ ਡਰਾਫਟ ਹੈ ਨਹੀਂ, ਤਾਂ ਇਹਨਾਂ ਵਿੱਚ ਜਿਹੜੇ ਅੰਕ ਹੁੰਦੇ ਨੇ ਉਹਨਾਂ ਦੇ ਵਿੱਚ ਹੁੰਦਾ ਜੀ ਤੁਹਾਡਾ ਡਰਾਫਟ ਨੰਬਰ। ਉਹ ਜ਼ੀਰੋ ਤੋਂ ਵੀ ਸ਼ੁਰੂ ਹੋ ਸਕਦਾ, ਇੱਕ ਅੰਕ ਤੋਂ ਵੀ ਸ਼ੁਰੂ ਹੋ ਸਕਦਾ, ਕਿਸੇ ਕਿਸੇ ਵੀ ਸੀਰੀਜ਼ ਤੋਂ ਸ਼ੁਰੂ ਹੋ ਸਕਦਾ। ਸੋ ਇੱਥੇ ਤੁਸੀਂ ਉਹ ਡਰਾਫਟ ਨੰਬਰ ਆਪਣਾ ਲਿਖ ਦੇਣਾ, ਮੰਨ ਲਓ ਉਹੀ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ, ਇਹ ਮੰਨ ਲਓ ਤੁਹਾਡਾ ਡਰਾਫਟ ਨੰਬਰ ਆ, ਤਾਂ ਉਹ ਲਿਖ ਦੇਣਾ। ਮਿਤੀ, ਜਿਸ ਮਿਤੀ ਨੂੰ ਤੁਸੀਂ ਡਰਾਫਟ ਕਟਵਾਓਗੇ, ਜੇ ਮੰਨ ਲਓ ਅੱਜ ਕਟਵਾਇਆ ਤਾਂ ਇੱਕੀ ਅੱਠ ਦੋ ਹਜ਼ਾਰ ਚੌਵੀ ਤਾਂ ਅੱਜ ਦੀ ਡੇਟ ਆ ਜਾਏਗੀ। ਬੈਂਕ ਤੁਹਾਡੀ ਕਿਹੜੀ ਹੈ ਜਿਹੜੀ ਤੋਂ ਵੀ ਕਟਾਇਆ, ਜੇਕਰ ਤੁਸੀਂ ਐਸ ਬੀ ਆਈ ਤੋਂ ਕਟਵਾਇਆ ਹੈ, ਪੰਜਾਬੀ ਵਿੱਚ ਲਿਖਿਓ ਜਿੱਥੇ ਵੀ ਐਸ ਬੀ ਆਈ ਜਾਂ ਸਟੇਟ ਬੈਂਕ ਆਫ ਇੰਡੀਆ ਲਿਖ ਸਕਦੇ ਹੋ। ਤੇ ਜੇਕਰ ਕੋਈ ਹੋਰ ਬੈਂਕ ਹੈ, ਐਕਸਿਸ ਬੈਂਕ ਮੰਨ ਲਓ, ਕੋਈ ਵੀ ਬੈਂਕ ਹੈ ਤੁਹਾਡੀ ਜਿਸ ਤੋਂ ਵੀ ਤੁਸੀਂ ਕਟਵਾ ਰਹੇ ਹੋ, ਤਾਂ ਇਹ ਤੁਸੀਂ ਉਸ ਬੈਂਕ ਤੋਂ ਉਸ ਉਸ ਬੈਂਕ ਦਾ ਨਾਮ ਲਿਖ ਦਿਓ। ਅੱਗੇ ਆ ਜਾਓ ਜੀ। ਹੁਣ ਇੱਥੇ ਲਿਖਣਾ ਜੀ ਆਪਾਂ, ਇਹ ਕਹਿੰਦੇ ਜੇਕਰ ਇਹ ਪੋਸਟਾਂ ਕੈਂਸਲ ਹੋ ਜਾਂਦੀਆਂ ਨੇ ਤਾਂ ਉਹ ਆਪਣੀ ਫੀਸ ਵਾਪਸ ਕਰਨਗੇ। ਤਾਂ ਕਿਹੜੇ ਖਾਤੇ ਵਿੱਚ ਵਾਪਸ ਕਰਨਗੇ ਜੀ ਉਹ ਉਹ ਆਪਾਂ ਨੂੰ ਖਾਤਾ ਦੇਣਾ ਜੇਕਰ ਕੋਈ ਫਿਊਚਰ ਵਿੱਚ ਫੀਸ ਇਹ ਵੈਕੈਂਸੀਜ਼ ਕੰਪਲੀਟ ਨਹੀਂ ਹੁੰਦੀਆਂ ਤਾਂ ਇੱਥੇ ਖਾਤਾ ਨੰਬਰ ਲਿਖਾਂਗੇ ਜੀ। ਕੋਸ਼ਿਸ਼ ਕਰਨੀ ਇਹ ਹੈ ਕਿ ਖਾਤਾ ਨੰਬਰ ਤੁਹਾਡਾ ਹੀ ਹੋਵੇ। ਵੈਸੇ ਤਾਂ ਅੱਜ ਕੱਲ੍ਹ ਹਰ ਇੱਕ ਦਾ ਹੋਵੇਗਾ ਖਾਤਾ, ਆਪਣਾ ਖਾਤਾ ਦਿਓ ਤਾਂ ਕਿ ਉਹਨਾਂ ਨੂੰ ਤੁਹਾਡੇ ਨਾਮ ਤੇ ਬਾਈ ਨੇਮ ਮੋੜਨਾ ਸੌਖਾ ਹੋ ਜਾਏ। ਹੁਣ ਮੰਨ ਲਓ ਐਕਸ ਵਾਈ ਜ਼ੈਡ ਕੋਈ ਵੀ ਹੈਗਾ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, ਇਹ ਤੁਹਾਡਾ ਖਾਤਾ ਨੰਬਰ ਆ। ਤੇ ਖਾਤਾ ਧਾਰਕ ਦਾ ਨਾਮ, ਜਿਵੇਂ ਬੈਂਕ ਕਾਪੀ ਦੇ ਵਿੱਚ ਤੁਹਾਡਾ ਨਾਮ ਲਿਖਿਆ ਹੋਇਆ, ਕਈ ਵਾਰ ਕੀ ਹੁੰਦਾ, ਤੁਹਾਨੂੰ ਇੱਕ ਮੈਂ ਵੈਸੇ ਤਾਂ ਪੰਜਾਬੀ ਵਿੱਚ ਲਿਖਣਾ, ਚਲੋ ਜਿਨ੍ਹਾਂ ਦੇ ਵਿੱਚ ਡਬਲ ਈ ਤੇ ਆਈ ਪੈਂਦੀ ਹੁੰਦੀ ਆ ਉਹਨਾਂ ਵਿੱਚ ਥੋੜ੍ਹੀ ਨਾਮ ਦੇ ਵਿੱਚ ਕਈ ਵਾਰ ਗੜਬੜ ਹੋ ਜਾਂਦੀ ਆ। ਸੋ ਇੱਥੇ ਆਪਾਂ ਲਿਖਦੇ ਹਾਂ ਜੀ ਸੁਰਿੰਦਰ ਸਿੰਘ। ਇੱਕ ਤੁਸੀਂ ਇਹਦੇ ਨਾਲ ਬ੍ਰੈਕਟ ਵਿੱਚ ਵੀ ਆਪਣਾ ਅੰਗਰੇਜ਼ੀ ਵਿੱਚ ਵੀ ਨਾਮ ਲਿਖ ਦਿਓ ਤਾਂ ਕਿ ਸਪਸ਼ਟ ਹੋ ਸਕੇ ਜਦੋਂ ਜੇ ਕਿਸੇ ਫਿਊਚਰ ਵਿੱਚ ਕੁਛ ਹੁੰਦਾ ਵਾਪਸ ਕਰਨ ਦਾ, ਕਿ ਤੁਹਾਡੇ ਇੱਕ ਅੱਧੇ ਅੱਖਰ ਕਰਕੇ ਉਹ ਅਮਾਉਂਟ ਤੁਹਾਨੂੰ ਵਾਪਸ ਆਉਣ ਤੋਂ ਰਹਿ ਜਾਵੇ, ਜੇ ਮੰਨ ਲਓ ਕੁਛ ਇਹਨਾਂ ਵਿੱਚ ਇਹ ਭਰਤੀ ਸਿਰੇ ਨਹੀਂ ਚੜ੍ਹਦੀ। ਬੈਂਕ ਅਤੇ ਸ਼ਾਖਾ ਦਾ ਨਾਮ, ਮੰਨ ਲਓ ਬੈਂਕ ਹੈਗੀ ਜੀ ਆਪਣੀ ਐਸ ਬੀ ਆਈ ਤੇ ਸ਼ਾਖਾ ਹੈ ਜੀ ਮੰਨ ਲਓ ਆਪਣੀ ਬਸੀ ਪਠਾਣਾ। I F C code, ਹਾਂਜੀ, ਇਹ ਤੁਸੀਂ ਤੁਹਾਡੀ ਕਾਪੀ ਦੇ ਉੱਪਰ ਲਿਖਿਆ ਹੋਵੇਗਾ I F C code, ਉਹ ਵੀ ਤੁਸੀਂ ਧਿਆਨ ਨਾਲ ਦੇਖ ਕੇ ਭਰਿਓ। ਕਈ ਵਾਰ ਆਪਣੇ ਖਾਤੇ ਪੁਰਾਣੇ ਖੁੱਲ੍ਹੇ ਹੁੰਦੇ ਨੇ, ਜਿਵੇਂ ਕਿ ਸਟੇਟ ਬੈਂਕ ਆਫ ਪਟਿਆਲਾ ਸੀ ਜਿਹੜੇ ਪਹਿਲਾਂ, ਉਹ ਹੁਣ ਬਾਅਦ ਵਿੱਚ ਮਰਜ ਹੋ ਗਈ ਜੀ ਐਸ ਬੀ ਆਈ ਦੇ ਵਿੱਚ। ਉਹ ਪੁਰਾਣਾ ਜਿਹੜਾ ਤੁਹਾਡਾ I F C code ਹੋਊਗਾ ਉਹ ਹੁਣ ਖਤਮ ਹੋ ਚੁੱਕਿਆ, ਹੁਣ ਤੁਹਾਡਾ ਨਵਾਂ I F C code ਬਣ ਗਿਆ ਹੋਵੇਗਾ। ਨੈੱਟ ਤੇ ਸਰਚ ਕਰ ਲਿਓ ਤੁਸੀਂ, ਜਿਹੜੀ ਬੈਂਕ ਤੁਹਾਡੀ ਹੈਗੀ ਉਹ ਨਾਮ ਪਾ ਕੇ ਸਰਚ ਕਰ ਲਿਓ ਕਿ ਉਹਦਾ I F C code ਕਿਹੜਾ ਹੈ, ਜਾਂ ਤੁਸੀਂ ਹੋਰ ਕੀ ਕਰ ਸਕਦੇ ਹੋ, ਆਪਣੀ ਬੈਂਕ ਨੂੰ ਕਾਲ ਕਰਿਓ, ਉੱਥੋਂ ਤੁਸੀਂ ਆਪਣਾ I F C code ਪਤਾ ਕਰ ਸਕਦੇ ਹੋ। ਵੈਸੇ ਨੋਟ ਕਾਪੀ ਦੇ ਉੱਪਰ, ਪਾਸਬੁੱਕ ਉੱਪਰ ਵੀ ਇਹ I F C code ਦਿੱਤਾ ਹੁੰਦਾ ਹੈ। ਮੰਨ ਲਓ ਇਹ I F C code ਆਪਣਾ ਹੋਵੇਗਾ ਐਸ ਐਸ ਬੀ ਆਈ ਬਵੰਜਾ, ਇਸ ਤਰ੍ਹਾਂ ਦਾ ਕੋਈ ਆਪਣਾ ਜਿਹੜਾ I F C code ਹੁੰਦਾ ਜੀ। ਬਾਰਾਂ ਨੰਬਰ ਵਿੱਚ ਭਰਨੇ ਹਨ ਜੀ ਆਪਣੇ ਆਪਾਂ ਜਿਹੜੀ ਵੀ ਆਪਾਂ ਪੜ੍ਹਾਈ ਕੀਤੀ ਹੋਈ ਹੈ, ਕੁਆਲੀਫਿਕੇਸ਼ਨ ਹੈ, ਉਹਦੇ ਸਾਰੀ ਡਿਟੇਲ। ਇਹ ਪਰਫਾਰਮਾ ਜਿਹੜਾ ਬਲੌਕ ਬਣਨੇ ਥੋੜ੍ਹੇ ਜਿਹੇ, ਮਤਲਬ ਇਹ ਭਰ ਹੋਣਗੇ ਜੀ ਉੱਪਰ ਤੋਂ ਲੈ ਕੇ ਇਸ ਪ੍ਰਕਾਰ ਨੀਚੇ। ਕਿਵੇਂ ਦੇਖਦੇ ਹਾਂ ਜੀ, ਪਹਿਲੇ ਨੰਬਰ ਤੇ ਦਿੱਤਾ ਜੀ ਇਹਨਾਂ ਨੇ ਮੈਟ੍ਰਿਕ, ਇਮਤਿਹਾਨ ਕਿਹੜਾ ਮੈਟ੍ਰਿਕ ਦਾ, ਸਕੂਲ ਤੇ ਕਾਲਜ ਦਾ ਨਾਂ ਕੀ ਹੈ, ਇੱਥੇ ਤੁਹਾਡਾ ਸਕੂਲ ਜਾਂ ਕਾਲਜ ਆ ਜਾਏਗਾ ਜਿਹੜਾ ਵੀ ਹੈ। ਮੰਨ ਲਓ ਮੰਨ ਲਓ ਸੱਸਾ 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 ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਉੱਚਾ ਪਿੰਡ ਮੰਨ ਕੇ ਚਲੋ। ਇਹਨੂੰ ਬਰੀਕ ਅੱਖਰਾਂ ਵਿੱਚ ਭਰ ਸਕਦੇ ਹੋ ਤੁਸੀਂ ਥੋੜ੍ਹਾ ਜਿਹਾ, ਤਾਂ ਕਿ ਤੁਹਾਡੇ ਕੋਲ ਜਗ੍ਹਾ ਦੀ ਬਹੁਤ ਘੱਟ ਹੋਵੇਗਾ। ਤੇ ਮੈਟ੍ਰਿਕ ਕੀਤੀ ਜੀ ਇਹ ਸਕੂਲ ਤੋਂ, ਤੇ ਬੋਰਡ ਕਿਹੜਾ ਸੀ ਤੁਹਾਡਾ, ਉਹ ਆ ਜਾਏਗਾ ਤੁਹਾਡਾ ਪੰਜਾਬ ਸਕੂਲ ਸਿੱਖਿਆ ਬੋਰਡ ਮੋਹਾਲੀ। ਇਹਨੂੰ ਤੁਸੀਂ ਸ਼ਾਰਟ ਫਾਰਮ ਵੀ ਲਿਖ ਸਕਦੇ ਹੋ ਅੰਗਰੇਜ਼ੀ ਵਿੱਚ, ਇਹ ਤਾਂ ਜਗ੍ਹਾ ਬਹੁਤ ਘੱਟ ਦਿੱਤੀ ਆ, P S P S E B Mohali, ਇੱਦਾਂ ਵੀ ਲਿਖ ਸਕਦੇ ਹੋ, ਪਰ ਪੰਜਾਬੀ ਵਿੱਚ ਲਿਖ ਦਿਓ ਕੋਈ ਨਾ, ਜਗ੍ਹਾ ਦੇ ਵਿੱਚ ਬਰੀਕ ਅੱਖਰਾਂ ਨਾਲ ਲਿਖ ਦਿਓ, ਹੋਰ ਤਾਂ ਕੋਈ ਬਹੁਤਾ ਅੰਤਰ ਨਹੀਂ ਪੈਂਦਾ। ਕਿਹੜੇ ਸਾਲ ਪਾਸ ਕੀਤੀ ਹੈ ਜੀ, ਮੰਨ ਲਓ ਕੀਤੀ ਆ ਦੋ ਹਜ਼ਾਰ ਸੋਲਾਂ ਦੇ ਵਿੱਚ, ਇੱਕ ਡੇਟਾ ਅੰਦਾਜ਼ਾ ਮੰਨੇ ਜੀ। ਅੰਕ ਕਿੰਨੇ ਪ੍ਰਾਪਤ ਕੀਤੇ ਨੇ, ਮੰਨ ਲਓ ਤੁਸੀਂ ਕੀਤੇ ਨੇ ਜੀ ਪੰਜ ਸੌ ਅੰਕ ਪ੍ਰਾਪਤ ਕੀਤਾ, ਕਿੰਨੇ ਦੇ ਵਿੱਚੋਂ, ਨਹੀਂ ਇੱਥੇ ਪੰਜ ਸੌ ਨਹੀਂ ਆਵੇਗਾ, ਸੌਰੀ, ਹਾਂਜੀ ਇੱਥੇ ਗਲਤ ਕਰ ਲਿਆ। ਵੱਧ ਤੋਂ ਵੱਧ ਅੰਕ ਕਿੰਨੇ ਨੇ, ਜਿਹੜਾ ਤੁਸੀਂ ਪੇਪਰ ਦਿੱਤਾ ਸੀ ਦਸਵੀਂ ਦਾ, ਉਹਦੇ ਵਿੱਚ ਵੱਧ ਤੋਂ ਵੱਧ ਅੰਕ ਕਿੰਨੇ ਲੈ ਸਕਦੇ ਸੀ, ਭਾਵ ਮੈਕਸੀਮਮ ਨੰਬਰ ਕਿੰਨੇ ਸੀ, ਉਹ ਸੀ ਜੀ ਛੇ ਸੌ ਪੰਜਾਹ। ਪ੍ਰਾਪਤ ਕਿੰਨੇ ਕੀਤੇ ਤੁਸੀਂ, ਉਹ ਮੰਨ ਲਓ ਤੁਸੀਂ ਕੀਤੇ ਪੰਜ ਸੌ। ਇੱਥੇ ਇਹਦੀ ਕਰ ਦਿਓ ਜੀ ਪਰਸੈਂਟੇਜ, ਕਿੰਨੀ ਪਰਸੈਂਟੇਜ ਤੁਹਾਡੀ ਆਈ ਹੈ। ਦਰਜਾ ਕਿਹੜਾ ਸੀ, ਫਸਟ ਡਿਵੀਜ਼ਨ ਸੀ, ਪਹਿਲਾ ਸੀ, ਪਹਿਲਾ ਜਾਂ ਦੂਜਾ ਜਾਂ ਤੀਜਾ, ਜਿਹੜਾ ਵੀ ਤੁਹਾਡਾ ਦਰਜਾ ਸੀ ਉਹ ਇੱਥੇ ਦਰਜੇ ਦੇ ਵਿੱਚ ਲਿਖ ਦੇਣਾ। ਭਾਵ ਤੁਹਾਡੀ ਪੋਜੀਸ਼ਨ ਕਿਹੜੀ ਸੀ, ਕਲਾਸ ਵਿੱਚ ਪੋਜੀਸ਼ਨ ਨਹੀਂ, ਜਿਹੜਾ ਸੱਠ ਪਰਸੈਂਟ ਤੋਂ ਉੱਪਰ ਦਾ ਫਸਟ ਡਿਵੀਜ਼ਨ ਮੰਨੀ ਜਾਂਦੀ ਹੈ ਨਾ, ਉਹ ਤੁਸੀਂ ਆਪਣੇ ਜਿਹੜਾ ਤੁਹਾਡਾ ਨੰਬਰ ਕਾਰਡ ਹੋਵੇਗਾ ਉਹਦੇ ਬੈਕ ਸਾਈਡ ਤੇ ਲਿਖਿਆ ਹੋਵੇਗਾ। ਲਏ ਗਏ ਵਿਸ਼ੇ ਕਿਹੜੇ ਸੀ, ਪੰਜਾਬੀ, ਇੰਗਲਿਸ਼, ਜਿਹੜੇ ਜਿਹੜੇ ਤੁਹਾਡੇ ਵਿਸ਼ੇ ਸੀ ਉਹ ਤੁਸੀਂ ਇੱਥੇ ਲਿਖ ਦਿਓ। ਇਹ ਹੋ ਗਿਆ ਜੀ ਆਪਣਾ ਮੈਟ੍ਰਿਕ ਦਾ। ਦੂਜੇ ਨੰਬਰ ਤੇ ਤੁਸੀਂ ਇੱਥੇ ਲਿਖੋਗੇ ਜੀ ਬਾਰ੍ਹਵੀਂ, ਬਾਰ੍ਹਵੀਂ ਲਿਖੋਗੇ। ਇੱਥੇ ਤੁਸੀਂ ਲਿਖੋਗੇ ਆਪਣੀ ਗ੍ਰੈਜੂਏਸ਼ਨ, ਜੇਕਰ ਤੁਸੀਂ ਬੀਏ ਕੀਤੀ ਹੈ ਤਾਂ ਬੀਏ ਲਿਖ ਦੋਗੇ, ਜੇਕਰ ਤੁਸੀਂ ਕੋਈ ਬੀਐਸਸੀ ਕੀਤੀ ਹੈ ਬੀਐਸਸੀ ਲਿਖ ਦੋਗੇ। ਇੱਥੇ ਤੁਸੀਂ ਲਿਖੋਗੇ ਆਪਣਾ ਕੰਪਿਊਟਰ ਕੋਰਸ ਜਿਹੜਾ ਵੀ ਤੁਹਾਡਾ ਕੀਤਾ ਹੋਇਆ। ਜੇਕਰ ਤੁਸੀਂ ਡੀਏਸੀ ਕੀਤਾ, ਡੀ ਏ ਸੀ ਤਾਂ ਡੀਏਸੀ ਲਿਖ ਸਕਦੇ ਹੋ ਇਕੱਲਾ ਅਤੇ ਕੰਪਿਊਟਰ ਕੋਰਸ ਵੀ ਲਿਖ ਸਕਦੇ ਹੋ। ਲਾਸਟ ਵਿੱਚ ਆ ਗਿਆ ਜੀ ਤੁਹਾਡਾ, ਜੇਕਰ ਕੋਈ ਹੋਰ ਤੁਸੀਂ ਕੋਈ ਕੁਆਲੀਫਿਕੇਸ਼ਨ ਇਸ ਤੋਂ ਵੱਧ ਲਗਾਉਣੀ ਚਾਹੁੰਦੇ ਹੋ ਕੋਈ, ਜੇ ਦੇਖੋ ਇੰਨੀ ਕੁ ਮੰਗੀ ਗ੍ਰੈਜੂਏਸ਼ਨ ਮੰਗੀ ਤਾਂ ਗ੍ਰੈਜੂਏਸ਼ਨ ਇਨਫ ਆ ਤੁਹਾਨੂੰ ਪ੍ਰੋਵਾਈਡ ਕਰਾਉਣ ਲਈ, ਕਿਉਂਕਿ ਵੱਧ ਕੁਆਲੀਫਿਕੇਸ਼ਨ ਦਾ ਆਪਾਂ ਇਹਨਾਂ ਨੂੰ ਪ੍ਰੋਵਾਈਡ ਕਰਾਉਣ ਦਾ ਆਪਾਂ ਨੂੰ ਵੀ ਕੋਈ ਨਾ ਕੋਈ ਫਾਇਦਾ ਤੇ ਨਾ ਕੋਈ ਨੁਕਸਾਨ, ਕਿਉਂਕਿ ਜੇਕਰ ਦੋ ਕੈਂਡੀਡੇਟ ਨੰਬਰ ਇਕੱਠੇ ਹੋ ਜਾਂਦੇ ਨੇ ਤਾਂ ਉੱਥੇ ਪ੍ਰੈਫਰੈਂਸ ਜਿਹੜੀ ਦਿੱਤੀ ਜਾਂਦੀ ਆ ਉਹ ਦਿੱਤੀ ਜਾਵੇਗੀ ਤੁਹਾਡੀ ਉਮਰ ਦੇ ਹਿਸਾਬ ਨਾਲ, ਜਿਹੜਾ ਕੈਂਡੀਡੇਟ ਵੱਧ ਉਮਰ ਦਾ ਹੋਵੇਗਾ ਉਸ ਨੂੰ ਪਹਿਲ ਦਿੱਤੀ ਜਾਵੇਗੀ। ਸੋ ਇੱਥੇ ਉਸੇ ਪ੍ਰਕਾਰ ਨਾਲ ਦਸਵੀਂ ਵਿੱਚੋਂ ਤੁਸੀਂ ਜਿਹੜਾ ਹੈ ਕਿਹੜਾ ਸਕੂਲ ਸੀ ਤੁਹਾਡਾ, ਕਿਹੜਾ ਬੋਰਡ ਸੀ, ਪਾਸ ਕਰਨ ਦਾ ਸਾਲ ਕਿਹੜਾ ਸੀ, ਕਿੰਨੇ ਅੰਕਾਂ ਦੇ ਵਿੱਚੋਂ ਕਿੰਨੇ ਅੰਕ ਲਏ, ਇੱਥੇ ਮੈਕਸੀਮਮ ਆਉਣਗੇ, ਇੱਥੇ ਤੁਸੀਂ ਕਿੰਨੇ ਪ੍ਰਾਪਤ ਕੀਤੇ, ਪਰਸੈਂਟੇਜ ਕਿੰਨੀ ਹੈ ਤੁਹਾਡੀ ਤੇ ਤੁਹਾਡਾ ਦਰਜਾ ਕਿਹੜਾ ਤੇ ਲਏ ਗਏ ਵਿਸ਼ੇ ਕਿਹੜੇ ਸੀ। ਸੇਮ ਉਸੇ ਪ੍ਰਕਾਰ ਨਾਲ ਬੀਏ ਵਿੱਚ ਵੀ ਇਹੀ ਚੀਜ਼ਾਂ ਭਰ ਹੋ ਜਾਣਗੀਆਂ। ਕੰਪਿਊਟਰ ਵਿੱਚ ਅੱਛਾ ਜੇਕਰ ਹੁਣ ਜਿਵੇਂ ਦੇਖੋ ਕੰਪਿਊਟਰ ਦਾ ਮੰਨ ਲਓ ਬੋਰਡ ਜਾਂ ਯੂਨੀਵਰਸਿਟੀ ਨਹੀਂ ਹੈ ਕੋਈ, ਤਾਂ ਇਸ ਨੂੰ ਤੁਸੀਂ ਖਾਲੀ ਛੱਡ ਕੇ ਇੱਥੇ ਐਨ ਏ ਲਗਾ ਸਕਦੇ ਹੋ, ਐਨ ਏ ਲਿਖ ਦਿਓ, ਚਾਹੇ ਇੱਥੇ ਕੱਲੀ ਲਾਈਨ ਮਾਰ ਦਿਓ। ਜਿਹੜੀ ਚੀਜ਼ ਅਪਲਾਈ ਨਹੀਂ ਹੁੰਦੀ ਉੱਥੇ ਤੁਸੀਂ ਐਨ ਏ ਲਿਖ ਕੇ ਜਾਂ ਉੱਥੇ ਆਪਣੀ ਇੱਕ ਖਾਲੀ ਲਾਈਨ ਮਾਰ ਸਕਦੇ ਹੋ। ਇੱਥੋਂ ਤੱਕ ਜਿਹੜਾ ਹੈ ਮੈਨੂੰ ਲੱਗਦਾ ਆਪਣਾ ਫਾਰਮ ਸਪਸ਼ਟ ਹੋ ਗਿਆ ਜੀ। ਅੱਛਾ, ਜਿਹੜੇ ਆਪਾਂ ਲਾ ਰਹੇ ਹਾਂ ਡਾਕੂਮੈਂਟ ਇਹਦੇ ਵਿੱਚ ਭਰ ਰਹੇ ਹਾਂ, ਸਾਰੇ ਪਾਸ ਕੀਤੇ ਇਮਤਿਹਾਨਾਂ ਦੇ ਡਿਗਰੀ ਸਰਟੀਫਿਕੇਟ ਤੇ ਨੰਬਰਾਂ ਦੇ ਵੇਰਵੇ ਸਹਿਤ ਦਰਜ ਸਹਿਤ ਨਤੀਜਾ ਕਾਰਡਾਂ ਦੀਆਂ ਤਸਦੀਕਸ਼ੁਦਾ ਨਕਲਾਂ ਨਾਲ ਨੱਥੀ ਕੀਤੀਆਂ ਜਾਣ, ਇਹ ਵੀ ਨਾਲ ਲਿਖਿਆ ਹੋਇਆ। ਹੁਣ ਆ ਗਿਆ ਜੀ ਜੇਕਰ ਅਗਲਾ ਪੁਆਇੰਟ ਆਇਆ, ਕੀ ਤੁਸੀਂ ਪਹਿਲਾਂ ਤੋਂ ਕਿਤੇ ਸੇਵਾ ਕਰ ਰਹੇ ਹੋ? ਜੇਕਰ ਕਰ ਰਹੇ ਹੋ ਤਾਂ ਹਾਂ ਆ ਜਾਏਗਾ, ਜੇਕਰ ਨਹੀਂ ਕਰ ਰਹੇ ਤਾਂ ਇੱਥੇ ਹਾਂ ਜਾਂ ਨਾ ਦੋਨਾਂ ਵਿੱਚੋਂ ਜਿਹੜਾ ਤੁਹਾਡੇ ਤੇ ਅਪਲਾਈ ਹੁੰਦਾ ਉਹ ਤੁਸੀਂ ਲਿਖ ਸਕਦੇ ਹੋ। ਜੇਕਰ ਹਾਂ ਹੈ ਤੁਹਾਡੀ ਕਿ ਹਾਂਜੀ ਤੁਸੀਂ ਕਰ ਰਹੇ ਹੋ ਆਲਰੇਡੀ, ਤਾਂ ਤੁਹਾਡੇ ਨਿਯੁਕਤੀਕਾਰ ਦਾ ਨਾਂ ਅਤੇ ਅਹੁਦਾ, ਤੁਹਾਨੂੰ ਕਿਸ ਨੇ ਨਿਯੁਕਤ ਕੀਤਾ, ਉਹਦਾ ਨਿਯੁਕਤੀਕਾਰ ਦਾ ਨਾਂ ਅਤੇ ਅਹੁਦਾ। ਮੰਨ ਲਓ ਜੇਕਰ ਤੁਸੀਂ ਡੀਸੀ ਦਫ਼ਤਰ ਵਿੱਚ ਲੱਗੇ ਹੋ, ਜੇਕਰ ਤੁਹਾਨੂੰ ਪੰਜਾਬ ਸਰਕਾਰ ਨੇ ਕੀਤਾ ਹੋਇਆ ਤਾਂ ਤੁਸੀਂ ਪੰਜਾਬ ਸਰਕਾਰ ਦਾ ਉਹ ਦੇਖੋ ਨਿਯੁਕਤੀ ਪੱਤਰ ਉੱਪਰ ਉਹਦੇ ਉੱਪਰ ਸਿਗਨੇਚਰ ਕੀਤੇ ਹੋਏ ਨੇ, ਉਹਨਾਂ ਦਾ ਅਹੁਦਾ ਕੀ ਆ, ਇਹ ਨਿਯੁਕਤੀਕਾਰ ਆ ਤੁਹਾਡਾ, ਠੀਕ ਹੈ ਜੀ। ਅੱਗੇ ਦਫ਼ਤਰ, ਫਰਮ, ਸੰਸਥਾ ਦਾ ਨਾਮ ਜਿਹਦੇ ਵਿੱਚ ਤੁਸੀਂ ਕੰਮ ਕਰ ਰਹੇ ਹੋ, ਮੰਨ ਲਓ ਡੀਸੀ ਦਫ਼ਤਰ 'ਚ ਕੰਮ ਕਰ ਰਹੇ ਹੋ, ਮੰਨ ਲਓ ਕਿਸੇ ਯੂਨੀਵਰਸਿਟੀ ਵਿੱਚ ਕੰਮ ਕਰ ਰਹੇ ਹੋ, ਉਹਦਾ ਪੂਰਾ ਪਤਾ ਅਤੇ ਤੁਹਾਡਾ ਅਹੁਦਾ ਕੀ ਹੈ, ਤੁਸੀਂ ਕਿਹੜੇ ਅਹੁਦੇ ਉੱਪਰ ਕੰਮ ਕਰ ਰਹੇ ਹੋ, ਕਲਰਕ ਉੱਪਰ ਕਰ ਰਹੇ ਹੋ, ਸਟੈਨੋ ਦੇ ਉੱਪਰ ਕਰ ਰਹੇ ਹੋ, ਸੇਵਾਦਾਰ ਉੱਪਰ ਕਰ ਰਹੇ ਹੋ, ਜਿਸ ਉੱਪਰ ਵੀ ਤੁਸੀਂ ਕਰ ਰਹੇ ਹੋ, ਇਹਦੇ ਵਿੱਚ ਫਾਰਮ ਆ ਜਾਵੇ। ਜ਼ਿਆਦਾਤਰ ਮੈਨੂੰ ਲੱਗਦਾ ਆਪਣਾ ਖਾਲੀ ਰਹਿਣ ਵਾਲਾ ਹੈ। ਇੱਥੇ ਵੀ ਉਹੀ ਚੀਜ਼ ਹੈ, ਜੇਕਰ ਤੁਹਾਡੇ ਤੁਸੀਂ ਆਪਣਾ ਕਿਤੇ ਲੱਗੇ ਹੋਏ ਹੋ ਤਾਂ ਤੁਹਾਡੀ ਤਨਖਾਹ ਕਿੰਨੀ ਹੈ, ਇੱਥੇ ਤੁਸੀਂ ਆਪਣੀ ਪੂਰੀ ਤਨਖਾਹ ਦਾ ਵੇਰਵਾ ਦਿਓਗੇ, ਕਿੰਨਾ ਤੁਹਾਡਾ ਜਮ੍ਹਾਂ ਭੱਤੇ, ਮਤਲਬ ਤੁਹਾਡੇ ਭੱਤੇ ਕਿਹੜੇ ਕਿਹੜੇ ਲੱਗੇ ਹੋਏ ਨੇ, ਇਹ ਸਾਰਾ ਕੁਛ ਇੱਥੇ ਡਿਟੇਲ ਦੇਣੀ ਪੈਣੀ ਆ। ਸਾਲਾਨਾ ਤਰੱਕੀ ਦੀ ਤਰੀਕ ਕਿਹੜੀ ਹੈ ਤੁਹਾਡੀ, ਜੇਕਰ ਤੁਹਾਨੂੰ ਤੁਸੀਂ ਲੱਗੇ ਹੋਏ ਹੋ ਕਿਤੇ ਪਰਮਾਨੈਂਟ ਹੈਗੇ ਹੋ ਤਾਂ ਤੁਹਾਨੂੰ ਕਿਹੜੇ ਮਹੀਨੇ ਦੀ ਕਿਹੜੀ ਤਰੀਕ ਨੂੰ ਸਾਲਾਨਾ ਤਰੱਕੀ ਮਿਲਦੀ ਆ, ਉਹ ਇੱਥੇ ਡਿਟੇਲ ਆਪਾਂ ਨੂੰ ਦੇਣੀ ਪਵੇਗੀ। ਮੈਨੂੰ ਲੱਗਦਾ ਇਹ ਆਪਾਂ ਜਿਹੜੇ ਨਵੇਂ ਕੈਂਡੀਡੇਟ ਆ ਉਹਨਾਂ ਲਈ ਇਹ ਕੋਈ ਉਹਨਾਂ ਦੀ ਖਾਲੀ ਛੱਡਣੇ ਪੈਣਗੇ, ਆਪਾਂ ਇਹਨਾਂ 'ਚ ਉੱਪਰ ਨਾ ਲਿਖ ਕੇ ਹੇਠ ਆਪਾਂ ਇਹਨਾਂ ਦੇ ਵਿੱਚ ਆਪਣੀਆਂ ਜਿਹੜੀਆਂ ਲਾਈਨਾਂ ਮਾਰ ਦਾਂਗੇ। ਜੇਕਰ ਕੋਈ ਤਜਰਬਾ ਹੈ ਤੁਹਾਡੇ ਕੋਲ, ਵੈਸੇ ਤਾਂ ਤਜਰਬਾ ਮੰਗੀ ਹੈ ਨਹੀਂ ਨਾ, ਹਾਂ ਡਰਾਇਵਰ ਦੀ ਪੋਸਟ ਵਿੱਚ ਜ਼ਰੂਰ ਮੰਗਿਆ। ਤੇ ਕਿੱਥੇ ਕੰਮ ਕੀਤਾ, ਦਫ਼ਤਰ, ਵਿਭਾਗ, ਫਰਮ, ਇੱਥੇ ਉਹਦਾ ਨਾਮ ਆ ਜਾਏਗਾ ਜੀ, ਜਿਹੜੇ ਵੀ ਦਫ਼ਤਰ ਵਿੱਚ ਤੁਸੀਂ ਕੰਮ ਕੀਤਾ ਤੇ ਪੂਰਾ ਨਾਮ ਆ ਜਾਏਗਾ ਉਹਦਾ, ਅਸਾਮੀ ਦਾ ਜਿਸ ਉੱਪਰ ਕੰਮ ਕੀਤਾ ਹੈ, ਮੰਨ ਲਓ ਤੁਸੀਂ ਡਰਾਇਵਰ ਦੇ ਉੱਪਰ ਕੰਮ ਕਰਦਾ ਡਰਾਇਵਰ ਆ ਜਾਏਗਾ। ਨੌਕਰੀ ਤੇ ਲੱਗਣ ਦੀ ਮਿਤੀ ਕਿਹੜੀ ਸੀ ਤੁਹਾਡੀ, ਨੌਕਰੀ ਤੋਂ ਹਟਣ ਦੀ ਮਿਤੀ ਕਿਹੜੀ ਆ, ਜੇਕਰ ਨਹੀਂ ਤੁਸੀਂ ਹਟੇ ਅਜੇ ਤੱਕ ਲੱਗ ਉੱਥੇ ਲੱਗੇ ਹੋਏ ਹੋ ਤਾਂ ਤੁਸੀਂ ਇੱਥੇ ਖਾਲੀ ਛੱਡ ਦਿਓ।
ਹਰੇ ਬ੍ਰੇਕ ਬਿਨਾਂ ਤਨਖਾਹ ਛੁੱਟੀ ਦਾ ਵੇਰਵਾ ਜੇਕਰ ਕੋਈ ਹੈ ਤਾਂ ਵੀ, ਜੇਕਰ ਲੱਗਦਾ ਇੱਥੇ ਕਿ ਤੁਹਾਨੂੰ ਕੋਈ ਇਹ ਇੰਪਲੀਮੈਂਟ ਹੈ ਤਾਂ ਤੁਸੀਂ ਉਸ ਉਸ ਉੱਪਰ ਵੇਰਵਾ ਦੇ ਸਕਦੇ ਹੋ, ਅਦਰਵਾਈਜ਼ ਇਹਨੂੰ ਖਾਲੀ ਛੱਡ ਸਕਦੇ ਹੋ। ਪ੍ਰਾਪਤ ਕੀਤੀ ਤਨਖਾਹ, ਤੁਹਾਡੀ ਤਨਖਾਹ ਕਿੰਨੀ ਸੀਗੀ ਉਹ ਇੱਥੇ ਲਿਖ ਸਕਦੇ ਹੋ। ਨੌਕਰੀ ਛੱਡਣ ਦਾ ਕਾਰਨ ਜੇ ਕੋਈ ਹੈ ਸੀ ਤਾਂ ਇੱਥੇ ਉਹ ਤੁਸੀਂ ਮੈਂਸ਼ਨ ਕਰ ਸਕਦੇ ਹੋ। ਇਸੇ ਪ੍ਰਕਾਰ ਇਹਦੇ ਵਿੱਚ ਵੀ ਕਿਹੜੇ ਕਿਹੜੇ ਐਕਸਪੀਰੀਅੰਸ ਤੁਹਾਡੇ ਕੋਲ, ਮੰਨ ਲਓ ਪਹਿਲਾਂ ਡਰਾਇਵਰ ਦਾ ਹੈ ਕਿਸੇ ਹੋਰ ਸੰਸਥਾ ਦਾ, ਦੂਜੇ ਨੰਬਰ ਤੇ ਤੁਸੀਂ ਕਿਸੇ ਹੋਰ ਸੰਸਥਾ ਵਿੱਚ ਡਰਾਈਵਰੀ ਕੀਤੀ ਆ, ਤਾਂ ਉਹ ਇਹ ਲੜੀ ਨੰਬਰ ਤੁਸੀਂ ਦੇਖ ਸਕਦੇ ਹੋ, ਲਿਖ ਸਕਦੇ ਹੋ। ਜੇਕਰ ਇਹਦੇ ਨਾਲੋਂ ਵੱਧ ਐਕਸਪੀਰੀਅੰਸ ਤੁਹਾਡੇ ਕੋਲ ਹੈ, ਮੰਨ ਲਓ ਤੁਸੀਂ ਦਸ ਥਾਵਾਂ ਤੇ ਕੰਮ ਕੀਤਾ, ਇੱਕ ਅੰਦਾਜ਼ਾ ਮੰਨ ਲਈਏ, ਤਾਂ ਤੁਸੀਂ ਇੱਕ ਵੱਖਰੇ ਰੂਪ ਵਿੱਚ ਇੱਕ ਵੱਖਰਾ ਪੇਜ ਲੈ ਲਿਓ, ਉਹਦੇ ਉੱਪਰ ਆਹੀ ਕਾਲਮ ਬਣਾ ਲਿਓ, ਹੱਥ ਨਾਲ ਲਿਖ ਲਿਓ, ਆਹੀ ਕਾਲਮ ਸਾਰੇ ਬਣਾ ਕੇ ਉਹਦੇ ਨੀਚੇ ਤੁਸੀਂ ਸਾਰੇ ਚਾਰ ਨੰਬਰ ਲਿਖ ਕੇ, ਪੰਜ ਨੰਬਰ ਲਿਖ ਕੇ ਉਹ ਸਾਰੀ ਡਿਟੇਲ ਤੁਸੀਂ ਵੱਖਰੇ ਪੇਜ ਉੱਪਰ ਵੀ ਦੇ ਸਕਦੇ ਹੋ ਜੇਕਰ ਤੁਹਾਡੇ ਕੋਲ ਐਕਸਪੀਰੀਅੰਸ ਇਸ ਤੋਂ ਵੱਧ ਹੈ। ਤੁਹਾਡੀ ਮਾਤ ਭਾਸ਼ਾ ਕੀ ਹੈ? ਜੇਕਰ ਤੁਹਾਡੀ ਵੈਸੇ ਤਾਂ ਆਪਣੀ ਪੰਜਾਬੀ ਹੋਵੇਗੀ ਸਭ ਦੀ, ਜੇਕਰ ਪੰਜਾਬੀ ਨਹੀਂ ਹੈਗੀ ਤਾਂ ਤੁਸੀਂ ਉਹ ਵੀ ਲਿਖ ਸਕਦੇ ਹੋ ਜਿਹੜੀ ਤੁਹਾਡੀ ਹੈਗੀ ਸੀ, ਤੇ ਇੱਥੇ ਲਿਖਾਂਗੇ ਆਪਾਂ ਪੰਜਾਬੀ। ਕੀ ਪੰਜਾਬੀ ਮੈਟ੍ਰਿਕ ਜਾਂ ਮਿਡਲ ਪੱਧਰ ਤੱਕ ਪਾਸ ਕੀਤੀ ਹੈ? ਆਬਵੀਅਸਲੀ ਕੀਤੀ ਹੋਵੇਗੀ, ਇੱਥੇ ਆਪਾਂ ਲਿਖ ਦਾਂਗੇ ਮੈਟ੍ਰਿਕ ਤੱਕ ਕੀਤੀ ਹੈ ਹਾਂ, ਤੇ ਮਿਡਲ ਤੱਕ ਕੀਤੀ ਆ ਹਾਂ। ਕੀ ਤੁਹਾਨੂੰ ਕਿਸੇ ਅਦਾਲਤ ਹੁਕਮਾਂ ਤਹਿਤ ਕਿਸੇ ਹਿਰਾਸਤ ਵਿੱਚ ਲਿਆ ਗਿਆ? ਜੇਕਰ ਲਿਆ ਗਿਆ ਤਾਂ ਹਾਂ, ਜੇ ਵੈਸੇ ਤਾਂ ਮੋਸਟਲੀ ਨਾ ਵਾਲੇ ਹੋਣਗੇ, ਚਲੋ ਜੇਕਰ ਕੋਈ ਕੇਸ ਵਿੱਚ ਲਿਆ ਵੀ ਗਿਆ ਹੁੰਦਾ ਤਾਂ ਤੁਸੀਂ, ਸੌਰੀ, ਇੱਥੇ ਆਪਾਂ ਲਿਖਾਂਗੇ ਜੀ ਨਹੀਂ। ਜ਼ਿਆਦਾਤਰ ਕੇਸਾਂ ਵਿੱਚ ਨਹੀਂ ਆਵੇਗਾ, ਕੋਈ ਰੇਅਰ ਕੇਸ ਹੋਣਗੇ ਜਿਨ੍ਹਾਂ ਵਿੱਚ ਹਾਂ ਆਉਣ ਦੀ ਵੀ ਸੰਭਾਵਨਾ ਹੈ, ਉਹ ਤੁਸੀਂ ਆਪਣਾ ਮੌਕੇ ਤੇ ਦੇਖ, ਉਹ ਉਹਨਾਂ ਨੂੰ ਪਤਾ ਹੋਵੇਗਾ ਕਿ ਹਾਂ ਆਇਆ ਤਾਂ ਉਹਨਾਂ ਉੱਪਰ ਕਿਹੜੇ ਕਿਹੜੇ ਰੂਲ ਲਾਗੂ ਹੋਣਗੇ। ਕੀ ਇਹ ਫਾਰਮ ਭਰਨ ਦੇ ਸਮੇਂ ਤੁਹਾਡੇ ਵਿਰੁੱਧ ਕੋਈ ਮਾਮਲਾ ਕਿਸੇ ਅਦਾਲਤ ਵਿੱਚ ਅਧੀਨ ਹੈ? ਇੱਥੇ ਵੀ ਨਹੀਂ ਆਵੇਗਾ, ਜੇਕਰ ਕੋਈ ਹੋਇਆ ਤਾਂ ਉਹ ਆਪਾਂ ਨੂੰ ਦੇਣਾ ਪਵੇਗਾ। ਇਹ ਇੱਥੇ ਆ ਜਾਏਗੀ ਆਪਣਾ ਸਥਾਨ ਜਿੱਥੋਂ ਤੁਸੀਂ ਭਰ ਰਹੇ ਹੋ। ਹੁਣ ਮੰਨ ਲਓ ਆਪਾਂ ਉੱਚੇ ਪਿੰਡ ਤੋਂ ਭਰ ਰਹੇ ਹਾਂ, ਉੱਚਾ ਪਿੰਡ। ਮਿਤੀ ਕਿੰਨੀ ਹੈ ਜੀ ਆਪਣੀ ਅੱਜ? ਇਹ ਹੈ ਜੀ ਇੱਕੀ ਨੌ ਦੋ ਹਜ਼ਾਰ ਚੌਵੀ। ਉਮੀਦਵਾਰ ਦੇ ਹਸਤਾਖਰ ਇੱਥੇ ਆ ਜਾਏਗੀ, ਆਪਣੇ ਹਸਤਾਖਰ ਆਣਗੇ। ਚਾਰ ਪੇਜ ਆਪਣੇ ਹੁਣ ਤੱਕ ਕੰਪਲੀਟ ਹੋ ਚੁੱਕੇ ਨੇ। ਇਹ ਆ ਜੀ ਪਹਿਚਾਣ ਸਰਟੀਫਿਕੇਟ, ਕੱਲ੍ਹ ਵੀ ਇਸ ਦੀ ਮੈਂ ਗੱਲ ਕੀਤੀ ਸੀ। ਇਹ ਆਪਾਂ ਆਹ ਜਿਹੜੇ ਦਿੱਤੇ ਹੋਏ ਨੇ ਜੀ ਊੜੇ ਤੋਂ ਲੈ ਕੇ ਕੱਕਾ ਤੱਕ, ਇਹਨਾਂ ਵਿੱਚੋਂ ਕਿਸੇ ਤੋਂ ਵੀ ਆਪਾਂ ਇਹ ਤਸਦੀਕ ਕਰਵਾਉਣਾ ਹੋਵੇਗਾ। ਰਿਪੀਟ ਕਰਦੇ ਹਾਂ, ਕੱਲ੍ਹ ਵੀ ਕੀਤੀ, ਅੱਜ ਫੇਰ ਦੱਸਦੇ ਹਾਂ। ਕੇਂਦਰੀ ਜਾਂ ਰਾਜ ਸਰਕਾਰ ਦਾ ਕੋਈ ਵੀ ਗਜ਼ਟਡ ਅਫਸਰ, ਜਿਵੇਂ ਡਾਕਟਰ ਹੁੰਦੇ ਨੇ ਉਹ ਵੀ ਗਜ਼ਟਡ ਅਫਸਰ ਹੁੰਦੇ ਨੇ, ਭਾਵੇਂ ਉਹ ਸੈਂਟਰ ਵੱਲੋਂ ਹੋਣ ਭਾਵੇਂ ਉਹ ਹੋਣ ਪੰਜਾਬ ਰਾਜ ਵੱਲੋਂ, ਤੇ ਕੋਈ ਵੀ ਗਜ਼ਟਡ ਅਫਸਰ ਹੋਵੇ ਉਸ ਤੋਂ ਤੁਸੀਂ ਇਹ ਪਹਿਚਾਣ ਸਰਟੀਫਿਕੇਟ ਬਣਵਾ ਸਕਦੇ ਹੋ, ਸਿਗਨੇਚਰ ਕਰਵਾ ਸਕਦੇ ਹੋ। ਸੰਸਦ ਜਾਂ ਵਿਧਾਨ ਸਭਾ ਦਾ ਮੈਂਬਰ, M L A, M P, S D M ਤੋਂ ਕਰਵਾ ਸਕਦੇ ਹੋ, ਤਹਿਸੀਲਦਾਰ ਤੋਂ ਕਰਵਾ ਸਕਦੇ ਹੋ, ਡਿਪਟੀ ਤਹਿਸੀਲਦਾਰ ਤੋਂ ਕਰਵਾ ਸਕਦੇ ਹੋ ਜਾਂ ਨਾਇਬ ਤਹਿਸੀਲਦਾਰ ਤੋਂ ਵੀ ਕਰਵਾ ਸਕਦੇ ਹੋ, ਜਾਂ ਫਿਰ ਕਰਵਾ ਸਕਦੇ ਹੋ ਤੁਸੀਂ ਆਪਣੇ ਸਕੂਲ ਜਾਂ ਕਾਲਜ ਦੇ ਪ੍ਰਿੰਸੀਪਲ ਜਾਂ ਹੈੱਡਮਾਸਟਰ ਤੋਂ, ਜਾਂ ਬਲਾਕ ਵਿਕਾਸ ਅਫਸਰ ਤੋਂ ਵੀ ਤੁਸੀਂ ਕਰਵਾ ਸਕਦੇ ਹੋ। ਇੱਥੇ ਲਿਖਾਂਗੇ ਜੀ ਆਪਣਾ ਨਾਮ, ਕੀ ਨਾਮ ਹੈ ਜੀ ਆਪਣਾ? ਸੁਰਿੰਦਰ ਸਿੰਘ, ਪੁੱਤਰ ਹੈ ਜੀ ਕਰਮ ਸਿੰਘ। ਇੱਥੇ ਲਿਖਣਗੇ ਜੀ ਉਹ ਜਿਹੜੇ ਆਪਣੇ ਸਾਈਨ ਕਰਨਗੇ ਉਹ ਕਿੰਨੇ ਸਾਲਾਂ ਤੋਂ ਤੁਹਾਨੂੰ ਜਾਣਦੇ ਨੇ। ਹੁਣ ਮੰਨ ਲਓ ਤੁਸੀਂ ਉਹਨਾਂ ਕੋਲ ਦਸ ਸਾਲ ਸਕੂਲ ਵਿੱਚ ਪੜ੍ਹੇ ਹੋ ਤਾਂ ਓਬਵੀਅਸਲੀ ਲਿਖ ਸਕਦੇ ਨੇ ਕਿ ਦਸ ਸਾਲ ਤੋਂ ਜਾਣਦੇ ਨੇ। ਜੇਕਰ ਪੰਜ ਸਾਲ ਪੜ੍ਹੇ ਹੋ ਤਾਂ ਉਹ ਪੰਜ ਸਾਲ ਦਾ ਸਮਾਂ ਲਿਖ ਦੇਣਗੇ। ਇੱਥੇ ਮਿਨੀਮਮ ਕਿਸੇ ਨੇ ਨਹੀਂ ਲਿਖਿਆ ਕਿ ਕਿੰਨੇ ਸਮੇਂ ਤੋਂ ਜਾਣਦੇ ਹੋ, ਮਿਨੀਮਮ ਦਾ ਕੋਈ ਕ੍ਰਾਈਟੀਰੀਆ ਨਹੀਂ ਹੈਗਾ। ਪੰਜ ਸਾਲ, ਚਾਰ ਸਾਲ, ਕਿ ਜਿੰਨਾ ਵੀ ਉਹ ਤੁਹਾਨੂੰ ਜਾਣਦੇ ਹੋਣਗੇ ਉਹਨਾਂ ਸਮਾਂ ਪਾ ਦੇਣਗੇ। ਪੰਜ ਸਾਲ ਮੰਨ ਲਓ ਦੋ ਮਹੀਨੇ ਆ, ਜੇਕਰ ਦੋ ਮਹੀਨੇ ਵੀ ਲਾਗੂ ਨਹੀਂ ਹੁੰਦੇ ਤਾਂ ਇੱਥੇ ਤੁਸੀਂ ਉਸੇ ਪ੍ਰਕਾਰ ਜਿਵੇਂ ਪਹਿਲਾਂ ਆਪਾਂ ਲਾਈਨ ਮਾਰੀ ਸੀ ਇਹ ਲਾਈਨ ਮਾਰ ਦੇਵਾਂਗੇ। ਪੰਜ ਸਾਲ ਤੋਂ ਇੱਥੇ ਲਗਭਗ ਵੀ ਲਿਖ ਸਕਦੇ ਹਾਂ ਬਰੈਕਟ ਵਿੱਚ, ਕਿਉਂਕਿ ਐਗਜ਼ੈਕਟ ਦੀ ਡੇਟ ਮੰਨ ਲਓ ਆਪਾਂ ਨੂੰ ਨਹੀਂ ਵੀ ਪਤਾ ਤਾਂ ਲਗਭਗ ਪੰਜ ਸਾਲ ਲਿਖ ਸਕਦੇ ਹਾਂ। ਤੇ ਤਸਦੀਕਕਰਤਾ ਦਾ ਨਾਂ ਜਿਹੜੇ ਵੀ ਹੋਣਗੇ ਉਹ ਤਸਦੀਕਕਰਤਾ ਮੰਨ ਲਓ ਹੋਣਗੇ ਜੀ ਡਾਕਟਰ ਬਲਕਾਰ ਸਿੰਘ ਨੇ, ਮੰਨ ਲਓ ਇੱਕ ਕਾਲਪਨਿਕ ਨਾਂ ਡਾਟਾ, ਇੱਥੇ ਉਹਨਾਂ ਦੇ ਹਸਤਾਖਰ ਹੋ ਜਾਣਗੇ।
ਅਤੇ ਇੱਥੇ ਉਹਨਾਂ ਦਾ ਆ ਜਾਏਗਾ ਅਹੁਦਾ ਆ ਜਾਏਗਾ, ਡਾਕਟਰ ਆ ਜਾਏਗਾ, ਜਿਹੜਾ ਵੀ ਪਦਵੀ ਤੇ ਹੋਣਗੇ ਉਹ, ਸੀਨੀਅਰ ਰੈਜ਼ੀਡੈਂਟ ਜੋ ਵੀ ਹੋਵੇਗਾ ਉਹਨਾਂ ਦਾ। ਤੇ ਇੱਥੇ ਉਹਨਾਂ ਤੋਂ ਮੋਹਰ ਆਪਾਂ ਜ਼ਰੂਰ ਲਗਵਾਉਣੀ ਆ। ਉਹਨਾਂ ਦਾ ਪਤਾ ਕੀ ਆ, ਜਿਹੜਾ ਉਹਨਾਂ ਦਾ ਮੰਨ ਲਓ ਐਡਰੈਸ ਹੋਵੇਗਾ, ਡਿਸਪੈਂਸਰੀ ਜਾਂ ਹਸਪੀਟਲ ਜਿਹੜਾ ਵੀ ਹੋਵੇਗਾ, ਹਸਪਤਾਲ ਉੱਚਾ ਪਿੰਡ, ਤੇ ਨਾਲ ਲੱਗ ਜੂਗਾ ਉਹਨਾਂ ਦੀ ਇੱਥੇ ਮੋਹਰ। ਸਥਾਨ ਉੱਚਾ ਪਿੰਡ ਉਹਨਾਂ ਦਾ ਜਿੱਥੇ, ਜੇਕਰ ਤੁਸੀਂ ਬਾਹਰ ਕਰਵਾ ਰਹੇ ਹੋ ਉੱਚੇ ਪਿੰਡ ਤੋਂ, ਮੰਨ ਲਓ ਬਸੀ ਪਠਾਣਾ ਕਰਾ ਰਹੇ ਹੋ, ਸੰਘੋਲ, ਫਤਿਹਗੜ੍ਹ ਸਾਹਿਬ ਕਰਾ, ਤਾਂ ਉੱਥੇ ਫਤਿਹਗੜ੍ਹ ਸਾਹਿਬ ਵਗੈਰਾ ਲਿਖਿਆ ਜਾਊਗਾ। ਮਿਤੀ ਜਿਹੜੀ ਤਰੀਕ ਨੂੰ ਉਹ ਲਾ ਕੇ ਦੇਣਗੇ ਮੋਹਰ ਤੁਹਾਨੂੰ, ਉਸ ਤਰੀਕ ਦੀ ਇੱਥੇ ਮਿਤੀ ਆ ਜਾਊਗੀ। ਮੰਨ ਲਓ ਤੁਸੀਂ ਤੇਈ ਨੌ ਦੋ ਹਜ਼ਾਰ ਚੌਵੀ ਨੂੰ ਇਹ ਤਸਦੀਕ ਕਰਵਾਇਆ। ਇੱਥੋਂ ਤੱਕ ਹੋ ਗਿਆ ਜੀ ਆਪਣਾ ਕੰਪਲੀਟ। ਇਹ ਜ਼ਰੂਰੀ ਹੈ, ਮੈਂ ਤੁਹਾਨੂੰ ਪਹਿਲਾਂ ਵੀ ਕੱਲ੍ਹ ਵੀ ਦੱਸਿਆ ਸੀ, ਇਹ ਤਸਦੀਕ ਕਰਵਾਉਣਾ ਜ਼ਰੂਰੀ ਹੈ। ਹੋ ਸਕਦਾ ਜੇਕਰ ਤੁਸੀਂ ਤਸਦੀਕ ਕਰਵਾ ਕੇ ਨਾ ਭੇਜਿਆ ਤਾਂ ਤੁਹਾਡਾ ਇਹ ਕੈਂਸਲ ਵੀ ਕਰ ਸਕਦੇ ਨੇ ਫਾਰਮ। ਰੋਲ ਨੰਬਰ ਵਾਲੇ ਖਾਨੇ ਵਿੱਚ ਆਪਾਂ ਕੁਝ ਨਹੀਂ ਭਰਨਾ ਜੀ, ਖਾਲੀ ਛੱਡਾਂਗੇ ਇਸ ਨੂੰ, ਕ੍ਰਾਸ ਵੀ ਨਹੀਂ ਮਾਰਨਾ ਇਹਨੂੰ, ਇਦਾਂ ਜਿਵੇਂ ਪਿਆ, ਇਹ ਕੁਝ ਨਹੀਂ ਛੇੜਨਾ ਇਹਦੇ ਵਿੱਚ, ਇਦਾਂ ਹੀ ਰੱਖਾਂਗੇ। ਆ ਇੱਥੇ ਲੱਗੇਗੀ ਤੁਹਾਡੀ ਫੋਟੋ, ਇੱਕ ਫੋਟੋ ਪਹਿਲੇ ਫਾਰਮ ਤੇ ਲੱਗੀ ਸੀ, ਇੱਕ ਫੋਟੋ ਲੱਗੇਗੀ ਤੁਹਾਡੀ ਇੱਥੇ। ਆਹ ਤੇ ਸਪਸ਼ਟ ਲਿਖਿਆ ਜੀ, ਰੋਲ ਨੰਬਰ, ਮਿਤੀ ਅਤੇ ਪ੍ਰੀਖਿਆ ਕੇਂਦਰ ਨੂੰ ਛੱਡ ਕੇ ਬਾਕੀ ਉਮੀਦਵਾਰ ਭਰਿਆ ਬਾਕੀ ਉਮੀਦਵਾਰ ਦੁਆਰਾ ਭਰਿਆ ਜਾਵੇ। ਆਹ ਰੋਲ ਨੰਬਰ ਛੱਡ ਦਿੱਤਾ, ਆਹ ਆਪਾਂ ਛੱਡ ਦਿੱਤੀ ਪ੍ਰੀਖਿਆ ਦਾ ਕੇਂਦਰ ਤੇ ਪ੍ਰੀਖਿਆ ਦੀ ਮਿਤੀ, ਇਹ ਤਿੰਨ ਕਾਲਮ ਆਪਾਂ ਛੱਡਾਂਗੇ ਖਾਲੀ। ਪ੍ਰੀਖਿਆਰਥੀ ਪ੍ਰੀਖਿਆ ਦਾ ਨਾਮ, ਹਾਂਜੀ, ਪ੍ਰੀਖਿਆ ਨਾਮ ਕਿਹੜੀ ਜੀ ਆਪਾਂ ਪੋਸਟ ਦੇ ਰਹੇ ਹਾਂ ਜੀ? Clerk. ਉਮੀਦਵਾਰ ਦਾ ਨਾਮ ਹੈ ਜੀ ਆਪਣਾ ਸੁਰਿੰਦਰ ਸਿੰਘ। ਪੁੱਤਰ ਜਾਂ ਪੁੱਤਰੀ ਕਿਹਦੇ ਹਨ ਜੀ ਆਪਾਂ? ਕਰਮ ਸਿੰਘ ਦੇ। ਪਤਨੀ ਜੇਕਰ ਲਾਗੂ ਹੈ, ਜੇਕਰ ਹੈ ਤਾਂ ਜ਼ਰੂਰਤ ਨਹੀਂ, ਅਦਰਵਾਈਜ਼ ਉਸ ਉਸੇ ਪ੍ਰਕਾਰ ਨਾਲ ਆਪਾਂ ਇੱਥੇ ਲਾਈਨ ਖਿੱਚ ਦਾਂਗੇ। ਪ੍ਰੀਖਿਆ ਕੇਂਦਰ ਕਿਹੜਾ, ਇਹ ਉਹਨਾਂ ਨੇ ਪਾਉਣਾ ਤੇ ਇੱਥੇ ਤੁਸੀਂ ਕਰਨੇ ਨੇ ਜੀ ਸਿਗਨੇਚਰ। ਵੈਸੇ ਤਾਂ ਸਿਗਨੇਚਰ ਵੀ ਬਾਅਦ ਵਿੱਚ ਹੋਣੇ ਚਾਹੀਦੇ, ਚਲੋ ਦੇਖਦੇ ਇੱਕ ਮਿੰਟ। ਹਾਂਜੀ, ਇੱਥੇ ਤੁਸੀਂ ਕਰਨੇ ਨੇ ਜੀ ਆਪਣੇ ਸਿਗਨੇਚਰ। ਇਹ ਸੀ ਜੀ ਆਪਣਾ ਕੰਪਲੀਟ ਫਾਰਮ। ਤੇ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਸੀ ਕਿ ਇਹ ਸਾਰਾ ਫਾਰਮ ਕੰਪਲੀਟ ਕਰਕੇ ਇਹਦੇ ਨਾਲ ਡਰਾਫਟ ਵਗੈਰਾ ਸਾਰਾ ਕੁਝ ਲਗਾ ਕੇ ਜਿਹੜੇ ਜਿਹੜੇ ਤੁਸੀਂ ਫਾਰਮ ਲਗਾਓਗੇ ਉਹ ਇੱਥੇ ਲੜੀ ਨੰਬਰ ਲਿਖੀ ਜਾਣੀ ਹੈ। ਡਰਾਫਟ ਹੋ ਗਿਆ ਜੀ ਪੰਜ ਨੰਬਰ ਤੇ, ਮੰਨ ਲਓ ਪੰਜ ਨੰਬਰ ਹੋ ਗਿਆ ਜੀ, ਛੇ ਨੰਬਰ ਤੇ ਹੋ ਗਿਆ ਤੁਹਾਡਾ ਦਸਵੀਂ ਸਰਟੀਫਿਕੇਟ, ਸੱਤ ਨੰਬਰ ਤੇ ਬਾਰ੍ਹਵੀਂ ਦਾ ਹੋ ਗਿਆ, ਅੱਠ ਨੰਬਰ ਤੇ ਗ੍ਰੈਜੂਏਸ਼ਨ ਦਾ ਹੋ ਗਿਆ, ਨੌ ਨੰਬਰ ਤੇ ਤੁਹਾਡਾ ਕੰਪਿਊਟਰ ਦਾ ਹੋ ਗਿਆ, ਦਸ ਨੰਬਰ ਤੇ ਹੋ ਗਿਆ ਤੁਹਾਡਾ ਮੰਨ ਲਓ ਕਾਸਟ ਦਾ। ਸੋ ਇਹ ਇੱਥੇ ਤੁਸੀਂ ਨਾਲ ਨਾਲ ਲਿਖ ਕੇ ਇੱਥੇ ਪੰਨਾ ਨੰਬਰ ਉਹਦਾ ਪਾਈ ਜਾਣਾ, ਕਿਹੜੇ ਪੰਨੇ ਤੇ ਕਿਹੜਾ ਤੁਹਾਡਾ ਫਾਰਮ ਹੈ। ਇੱਕ ਤੁਹਾਨੂੰ ਹੋਰ ਐਡਵਾਈਸ ਦੇਵਾਂ, ਇੱਕ ਤਾਂ ਇਹ ਜਿਹੜਾ ਫਾਰਮ ਭਰੋਗੇ ਇਹਦੀ ਸਾਰੀ ਦੀ ਫੋਟੋ ਕਾਪੀ ਕਰਵਾ ਲਿਓ, ਚਾਹੇ ਫੋਟੋ ਖਿੱਚ ਕੇ ਰੱਖ ਲਿਓ, ਆਪਣੀ ਮੇਲ ਤੇ ਸੈਂਡ ਕਰ ਲਿਓ। ਦੂਜੀ ਗੱਲ, ਜਿਹੜੀ ਫੀਸ ਵਾਲਾ ਤੁਹਾਡਾ ਡਰਾਫਟ ਹੋਵੇਗਾ ਉਸ ਦੀ ਫੋਟੋ ਜ਼ਰੂਰ ਖਿੱਚ ਕੇ ਰੱਖਿਓ, ਬਾਅਦ ਵਿੱਚ ਕਈ ਵਾਰ ਫੀਸ ਕਰਕੇ ਆਪਾਂ ਨੂੰ ਦਿੱਕਤ ਵਿੱਚ ਪਾ ਸਕਦੇ ਨੇ ਇਹ। ਇੱਕ ਗੱਲ ਹੋਰ, ਡਰਾਫਟ ਦੇ ਬੈਕ ਸਾਈਡ ਤੇ ਆਪਣਾ ਪੂਰਾ ਪੂਰਾ ਐਡਰੈਸ ਲਿਖਿਓ ਵਿਦ ਆਪਣਾ ਕੰਟੈਕਟ ਨੰਬਰ। ਕਈ ਵਾਰ ਜਿਹੜਾ ਡਰਾਫਟ ਆ ਉਹ ਮਿਸ ਹੋ ਜਾਂਦਾ, ਤਾਂ ਤਾਂ ਕਰਕੇ ਉਹ ਤੁਹਾਡੀ ਆਪਣੀ ਫੀਸ ਦਾ ਨੁਕਸਾਨ ਨਾ ਹੋਵੇ। ਸੋ ਇਹ ਸੀ ਜੀ ਆਪਣਾ ਸਾਰਾ ਫਾਰਮ, ਤੇ ਹੋਪਫੁਲੀ ਮੈਨੂੰ ਲੱਗਦਾ ਸਾਰਾ, ਵੈਸੇ ਤਾਂ ਕੋਸ਼ਿਸ਼ ਕੀਤੀ ਕਿ ਸਾਰਾ ਵਧੀਆ ਢੰਗ ਨਾਲ ਸਮਝਾਇਆ ਜਾਵੇ। ਜੇਕਰ ਫਿਰ ਵੀ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਇਹਦੇ ਵਿੱਚ ਤਾਂ ਤੁਸੀਂ ਨਿਸ਼ਚਿੰਤ ਹੋ ਕੇ ਮੈਸੇਜ ਕਰ ਦਿਓ, ਮੈਂ ਤੁਹਾਡੀ ਜਿਵੇਂ ਵੀ ਹੋਵੇਗੀ ਉਵੇਂ ਹੈਲਪ ਕਰਾਂਗਾ। ਅਤੇ ਜੇਕਰ ਤੁਹਾਡੀ ਕੋਈ ਇਸ ਦੇ ਰਿਗਾਰਡਿੰਗ ਕੋਈ ਹੋਰ ਕੁਐਰੀ ਹੋਵੇਗੀ, ਦੋ ਕੁਐਰੀਜ਼ ਮੈਂ ਤੁਹਾਨੂੰ ਕੱਲ੍ਹ ਵਾਲੀ ਵੀਡੀਓ ਵਿੱਚ ਦੱਸ ਦਿੱਤੀਆਂ ਸੀਗੀਆਂ, ਇੱਕ ਫੀਸ ਬਾਰੇ ਕਿ ਫੀਸ ਸਾਰਿਆਂ ਦੀ ਇੱਕੋ ਜਿਹੀ ਲੱਗੇਗੀ, ਦੂਜਾ ਸੀ ਇਹ ਤਸਦੀਕ ਸਰਟੀਫਿਕੇਟ ਬਾਰੇ, ਪਹਿਚਾਣ ਸਰਟੀਫਿਕੇਟ ਬਾਰੇ, ਇਹ ਵੀ ਆਪਾਂ ਨੂੰ ਲਗਾਉਣਾ ਜ਼ਰੂਰੀ ਹੈ।